ਕਿਰਪਾ ਕਰਕੇ ਸਾਡੀਆਂ ਵੀਡੀਓ ਕੁੜੀਆਂ ਬੁੜੀਆਂ ਨਾ ਦੇਖਣ ਤੇ ਪਰਿਵਾਰ 'ਚ ਬਹਿ ਕੇ ਨਾ ਦੇਖੋ, ਕਿਉਂਕਿ ਬਾਈ ਜੀ ਸਾਥੋਂ ਗਾਲਾਂ ਨਿਕਲ ਜਾਂਦੀਆਂ ਨੇ। ਇਹ ਵੀਡੀਓ ਛੜੇ ਸੰਟਾਂ ਤੇ ਮੰਡੀਰ ਵਾਸਤੇ ਆ, ਨਜ਼ਾਰੇ ਲੈਣ ਵਾਸਤੇ ਆ। ਸਾਡਾ ਕਿਸੇ ਵੀ ਧਰਮ ਨਾਲ, ਕਿਸੇ ਵੀ ਜਾਤ ਪਾਤ ਨਾਲ, ਕਿਸੇ ਵੀ ਵਿਅਕਤੀਗਤ ਨਾਲ ਕੋਈ ਸੰਬੰਧ ਨਹੀਂ। ਕਿਸੇ ਨੂੰ ਠੇਸ ਪਹੁੰਚਾਉਣਾ ਸਾਡਾ ਕੋਈ ਮਕਸਦ ਨਹੀਂ। ਇਹ ਵੀਡੀਓ ਸਿਰਫ ਅਸੀਂ ਮਨੋਰੰਜਨ ਦੇ ਲਈ ਬਣਾ ਰਹੇ ਹਾਂ।
ਭੈਣ ਦੀ ਲੰਨ ਦੇ ਦਿਆਂ, ਜਮਾ ਮਾਰਤੀ। ਅੱਜ ਤਾਂ ਗਿਆਲੋ ਦਾ ਫੋਨ ਵੀ ਨਹੀਂ ਆਇਆ ਦੀ ਭੈਣ ਦੀ ਲੰਨ ਦੇ ਦਿਆਂ। ਸਾਰਾ ਪੋਹ ਦਾ ਮਹੀਨਾ ਵੀ ਸੁੱਕਾ ਹੀ ਲੰਘ ਗਿਆ ਯਾਰ। ਕਿਵੇਂ ਨਾ ਕਿਵੇਂ ਗੱਲ ਤਾਂ ਕਰੀਏ ਉਹਦੇ ਨਾਲ। ਚੱਲ ਦੇਖਦੇ ਆ, ਦੁਬਾਰੇ ਦੇਖਾਂਗੇ ਟੈਲੀਫੋਨ ਲਾ ਕੇ ਉਹਨੂੰ, ਕੀ ਆ ਫਾਹ ਪੈ ਜੇ। ਉਹ ਤਾਂ ਮਹੀਨਾ ਹੀ ਲੰਘ ਗਿਆ, ਪਾਲਾ ਚੱਤੜਾਂ 'ਚ ਵੜੀ ਜਾਂਦਾ, ਕੋਈ ਬੰਦਾ ਠੰਡ ਲਾ ਲੇ। ਚੱਲ ਦੇਖਦੇ ਆ।
ਕਰ ਲਿਆ ਪਿਸ਼ਾਬ?
ਉੱਤਰਦੀ ਹੌਲੀ ਹੌਲੀ ਆ ਯਾਰ, ਗਰਮਾਇਸ਼ ਹੋ ਰਹੀ ਹੈ, ਕੀ ਗੱਲ ਬਣੀ?
ਗਰਮਾਇਸ਼ ਤਾਂ ਫਿਰ ਗੋਲੀ ਗੱਟੇ ਨਾਲ ਹੋ ਗਈ ਹੂ।
ਜਿਹੜੀ ਸ਼ੂਗਰ ਵਾਲੀ ਲੈਣਾ
ਹਾਂ ਹਾਂ, ਉਹ ਦਵਾਈ ਜੀ ਲੈਣਾ।
ਇੱਕ ਯਾਰ ਪੰਜਾਬੀ ਜੀ
ਉਹ ਗਰਮਾਇਸ਼ ਹੈ ਬਾਬਾ ਉਹ ਚ, ਉਹ ਦਵਾਈ ਚ।
ਗਰਮਾਇਸ਼ ਤਾਂ ਜਵਾਕਾਂ ਨੇ ਪੰਜਾਬੀ ਜੀ ਪਾਤੀ ਯਾਰ, ਇਹਦੇ ਨਾਲ ਭੈਣ ਚੋਦ ਦਾ ਹਥਿਆਰ ਹੀ ਕੱਢਣਾ ਔਖਾ ਹੋ ਰਿਹਾ।
ਆ ਸਲੈਕਸੀ
ਓਏ ਹੋਰ ਯਾਰ, ਮੈਨੂੰ ਘਰੋਂ ਕਹਿੰਦੇ ਅਰੇ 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 ਆਖੇ ਬਾਪੂ ਇਹ ਚ ਚੰਗੀ ਹੁੰਦੀ ਆ।
ਇੱਕ ਉਹ ਆ ਬਾਬਾ ਓਏ, ਗੱਲ ਤਾਂ ਸੁਣ ਮੇਰੀ। ਹੈਂ ਬਾਬਾ ਓਏ, ਗੱਲ ਇੱਕ ਉਹ ਹੈ, ਇੱਕ ਸਲੈਕਸੀ ਉਹ ਆਉਂਦੀ ਹੈ ਵਿੱਚ ਇੱਥੇ ਸਪੈਸ਼ਲੀ ਉਹਦੇ ਮੋਰਾ ਜਿਹਾ ਰੱਖਿਆ ਹੁੰਦਾ।
ਹੋ ਫਿਰ ਉਹ ਲੋਟਾ ਯਾਰ ਬੁੜਿਆਂ ਵਾਸਤੇ।
ਹਾਂ, ਉਹ ਲਿਆ।
ਹਥਿਆਰ ਤਾਂ ਜਰਕ ਜਣੇ ਨਿਕਲਿਆ ਵੇ,
ਹਥਿਆਰ ਤਾਂ ਹਥਿਆਰ ਹੀ ਕੱਢਣਾ, ਹੋਰ ਕੀ ਕਰਨਾ ਆਪਾਂ।
ਪਿਸ਼ਾਬ ਸ਼ੂਬ ਕਰਨਾ ਔਖਾ।
ਹੈਂ ਬਾਬਾ, ਇੱਕ ਗੱਲ ਤਾਂ ਹੈਗੀ ਹੈ ਯਾਰ, ਆਪਾਂ ਜਾਈ ਤਾਂ ਜਾਂਦੇ ਆ ਬਾਬੇ ਬੰਤ ਕੋਲੇ, ਉਹਨੇ ਗੱਲ ਮੰਨਣੀ ਤਾਂ ਹੈ ਨਹੀਂ, ਕੋਈ ਗੱਲ ਨਾ
ਤੇ ਮੈਂ ਹਾਂ ਹਾਂ ਮੰਨਣੀ ਪਿੰਡ ਚ ਇਕੱਠ ਹੋ ਰਿਹਾ ਯਾਰ, ਗੈਲੋ ਤੇ ਚੜੀ ਜਾਂਦਾ ਮਰੀ ਜਾਂਦਾ ਤੂੰ ਇੱਥੇ ਐਵੇਂ ਕੱਲ ਫਵਾਦੀ ਉਹਨੂੰ ਸਿੱਧਾ ਕਹਿ ਦੂੰ ਭਾਈ ਪੰਚਾਇਤ ਹੋਈ ਸੀ, ਮੈਨੂੰ ਅਗਲੇ ਨੇ ਕਹਿਤਾ ਤੇਰੇ ਨਾਲ ਲਿਆ ਜਾ ਦੇਖ ਬੰਤ, ਅਗਲਿਆਂ ਦੇ ਘਰੇ ਵੜਦਾ ਮੈਂ ਜਾਮਨਾ, ਮੈਂ ਵੀਹ ਵਾਰੀ ਦੇਖਿਆ ਤੂੰ ਅਗਲਾ ਮਾੜਾ, ਤੂੰ ਸਿਆਣਾ ਬਣ ਮਾੜਾ, ਉਹਨਾਂ ਦੇ ਘਰੇ ਜਵਾਕ ਚੱਲਿਆ ਸੋ ਉਹੀ ਜਿਹੀ ਗੈਲੋ ਕੁੱਤੀ ਤੀਵੀਂ,
ਉਹ ਤੂੰ ਗੱਲ ਨਾ ਪਵਾ ਦੀ। ਹਾਂ ਹਾਂ, ਮੈਨੂੰ ਮੈਨੂੰ ਤਾਂ ਇਕੱਠ ਹੋਏ ਤੋਂ ਪਤਾ ਲੱਗਿਆ, ਮੈਨੂੰ ਤਾਂ ਪਤਾ ਹੀ ਨਹੀਂ ਸੀ ਵੀ ਤਾਈ ਗੱਲ ਇਹ ਜੀ ਹੈ।
ਪਤਾ ਹੀ ਨਹੀਂ ਤੈਨੂੰ ਪਹਿਲਾਂ। ਇਹਨੂੰ ਤਾਂ ਦਸ ਸਾਲ ਹੋ ਗਏ ਘੋਟਾ ਫੇਰੀ ਜਾਂਦੇ ਨੂੰ।
ਦਸ ਸਾਲ
ਹੋਰ ਹੁਣ ਉਦੋਂ ਕਪਾਹ ਬੀਜੀ ਸੀ, ਕਾਲੀ ਕਪਾਹ ਨਾਲੀ ਬੰਨੀ, ਉਦੋਂ ਦਾ ਪੱਕ ਛੱਕ ਹੋਇਆ।
ਨਾ ਤੂੰ ਕਿੰਨੇ ਕੁ ਵਾਰੀ ਦੇਖਿਆ?
ਮੈਂ ਐਵੇਂ ਝੂਠ ਮਾਰ ਕੇ ਰੱਬ ਨੂੰ ਜਾਣ ਦੇਣੀ ਆ, ਪੰਜ ਚਾਰ ਵਾਰੀ ਤਾਂ ਮੈਂ ਵੀ ਦੇਖ ਲਿਆ।
ਅੱਛਾ ਜੀ,
ਕਿਹੜਾ ਪੌਂਡੀ ਚ
ਮੈਂ ਤਾਂ ਕਹਿੰਦਾ ਆਪਾਂ ਪਿੰਡ ਨੂੰ ਵਗ ਚਲੋ ਆਪਾਂ।
ਨਾ ਨਾ ਸਿਆਣਾ ਬੰਦਾ ਮੈਂ, ਮੇਰਾ ਕਿਹੜਾ ਹੱਕਾ ਕਹਿੰਦਾ ਵੀ ਬੰਤ ਭਾਈ ਸਿਆਣਾ ਬਣ, ਮੇਰੇ ਬੰਨੂ ਅਗਲੇ ਵੱਢ ਕੇ ਬੋਰੀ ਚ ਪਾ ਦੇਣਾ, ਆਪਾਂ ਕਿਹੜਾ ਕਹਿ ਦਿਆਂਗੇ।
ਓਏ ਆਪਾਂ ਕੀ ਲੈਣਾ ਯਾਰ। ਹੂੰ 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 ਚੱਲ ਕਹਿ ਦਾਂਗੇ, ਚੱਲ ਚੱਲੀ ਜਾ,
ਗੱਲ ਨਹੀਂ ਬੜੀ, ਮੰਨੇ ਨਾ ਮੰਨੇ ਅਗਲੇ ਦੀ ਮਰਜ਼ੀ ਯਾਰ, ਤੂੰ ਐਵੇਂ ਡਰੀ ਜਾਂਦਾ ਜਦੋਂ ਮੈਂ ਹੈਗਾ
ਚੱਲ ਤੇਰੇ ਨਾਲ ਹੀ ਖੜਾ ਫਿਰ ਮੈਂ ਵੀ।
ਖੜਾ ਤਾਂ ਹੈ ਨਾਲ, ਫਿਰ ਗੱਲ ਵੀ ਸੁਣ ਯਾ
ਮੈਨੂੰ ਤਾਂ ਨਾਲ ਲੱਗਦਾ ਯਾਰ ਤੂੰ ਨਾਲ ਉਹੀ ਲਈ ਫਿਰਦਾ ਮੈਨੂੰ।
ਕਿਉਂ ਐਵੇਂ ਹੀ ਲਈ ਫਿਰਦਾ ਯਾਰ,
ਤੂੰ ਆਪ ਨਾ ਚੜ੍ਹਨ ਨੂੰ ਫਿਰਦਾ ਹੋਵੇਂ।
ਮੈਂ ਨੀ ਇਹੋ ਜਿਹਾ ਕੰਮ ਕਰਦਾ, ਸਾਡੇ ਪਿਓ ਦਾਦੇ ਨੇ ਨਹੀਂ ਕਰਿਆ।
ਮੇਰੀ ਗੱਲ ਸੁਣ ਲੈ, ਬੇਇੱਜ਼ਤੀ ਨਾ ਕਰਾ ਦੀ ਕਿਤੇ ਮੇਰੀ, ਮੈਂ ਅਣਖੀ ਬੰਦਾ।
ਉਹ ਅਣਖੀ ਬੰਦਾ ਯਾਰ, ਆਪਾਂ ਕਹਿਣਾ ਚਾਹੂੰ ਪੰਚਾਇਤ ਬੰਨੀਓ ਵੀ ਭਾਈ ਸਿਆਣਾ ਬਣ, ਉਹ ਇਹ ਚ ਕਾਹਦਾ ਹੋ, ਮੈਂ ਆਪਾਂ ਇਹ ਜਿਹਾ ਮਾੜਾ ਕੰਮ ਕਰਨੇ ਨਹੀਂ।
ਓਏ ਆਪਾਂ ਲੈਣਾ ਕੀ ਹੈ, ਮੈਨੂੰ ਸਮਝ ਨਹੀਂ ਆਉਂਦੀ ਯਾਰ ਤੇਰੀ।
ਸ਼ੇਰਾ ਨਿਬੜੇ ਨਿਬੜੇ ਇਹ ਤੋਂ ਹੁੰਦਾ, ਕਦੇ ਆਪ ਨੂੰ ਲੋੜ ਪਈ ਜਾਂਦੀ, ਆਪਾਂ ਸੁਨੇਹਾ ਲਾ ਦਿੰਦੇ ਹਾਂ ਵੀ ਆਹ ਗੱਲ ਬਣ ਗਈ, ਫਿਰ ਅਗਲੇ ਦੀ ਮਰਜ਼ੀ ਯਾਰ।
ਠੀਕ ਆ, ਲਾ ਦੇ। ਖੁੰਡੇ ਖਾ ਕੇ ਨਾ ਜੀ ਉੱਥੋਂ।
ਲੈ, ਐਵੇਂ ਯਾਰ ਕਹਿੰਦੇ ਕਹਾਉਂਦੀ ਆਏ ਬੰਦੇ
ਹੈ ਤਾਂ ਖੇਤ ਹੀ ਉਹ ਹੈ ਬਾਬਾ ਓਏ। ਉਹ ਗੱਲ ਗੱਲ ਸੁਣ, ਜੇ ਤਾਂ ਤੂੰ ਫਿਰਦਾ ਆਪ ਫਾਹ ਪਾਉਣ ਨੂੰ ਫਿਰ ਤਾਂ ਉਹ ਦੱਸ ਦੇ।
ਇੱਕ ਹਾਂ ਮੈਂ ਤਾਂ ਭਾਈ ਨਹੀਂ ਜਾਂਦਾ ਇਹੋ ਜਿਹੇ ਕੰਮ ਦੀ।
ਮੇਰੀ ਗੱਲ ਤਾਂ ਸੁਣ, ਜੇ ਤਾਂ ਪਾਏਗਾ ਉਹ ਫਿਰ ਤਾਂ ਬਾਬਾ ਬਣ ਕੇ ਮੇਰੀ ਗੱਲ ਕਰਾ ਦੀ ਯਾਰ।
ਹਾਂ, ਕਿਹੜਾ ਬੜਾ ਜੀ ਕਰਦਾ ਮੈਂ ਮਿੱਟ ਮਿੱਟੀ ਨੂੰ ਅੱਗੇ ਪਿੰਡ ਚ ਰੌਲਾ ਪਿਆ ਯਾਰ, ਕਿਹਦਾ ਕਿਹਦਾ ਉਹ ਕਰੀ ਜਾਵਾਂ, ਮਰੀ ਜਾਂਦਾ ਤੈਨੂੰ ਮੂਹਰੇ ਦਵਾ ਦੇ ਪਹਿਲਾਂ, ਮਰੀ ਜਾਂਦਾ ਪਹਿਲਾਂ ਬੰਤ ਨੇ ਬੇਇੱਜ਼ਤੀਆਂ ਕਰਾਤੀਆਂ ਯਾਰ, ਮਰੀ ਜਾਂਦਾ।
ਤੇ ਫਿਰ ਕਰਦੀ ਹਰੇਕ ਦੀ ਕਰਦਾ ਹੈ। ਤੂੰ ਤਾਂ ਪੁੱਠਾ ਜਾਨਾ ਯਾਰ। ਆ ਜਾ ਬੇ- ਉਹਦੀ ਬੇਇੱਜ਼ਤੀ ਆਪਾਂ ਕਰ ਦਿੰਨੇ।
ਮੈਂ ਤਾਂ ਉਹਨੂੰ ਲਿਹਾਜ਼ ਕਰਕੇ ਵੀ ਆਪਦਾ ਸਕਾ ਸਕੇਲਾ ਭਾਈਚਾਰਾ ਬੰਤ ਨੂੰ ਤਾਂ ਕਹਿੰਦਾ, ਮੈਨੂੰ ਲੋੜ ਕੀ ਆ ਹੁਣ ਗਾਹਾਂ ਤੂੰ ਆਖੇ ਬਾਬਾ ਮੈਂ ਕੋਈ ਦਵਾਈਆ ਰੱਖਿਆ ਯਾਰ।
ਕੀ ਆ ਮੈਂ ਫਾਉ ਫਵਾ ਦੇ ਮੈਂ ਤਾਂ।
ਹੋ ਭਾਜੀ ਉਹਨਾਂ ਦੇ ਅਗਲਿਆਂ ਦੇ ਪਹਿਲਾਂ ਕਲੇਸ਼ ਪਿੰਡ 'ਚ ਗੱਲਾਂ ਹੋਈ ਜਾਂਦੀਆਂ, ਭੈਣ ਚੋਦਾ
ਉਹ ਫਿਰ ਮੈਂ ਤਾਂ ਤਾਂਹੀਓ ਕਹਿੰਦਾ ਯਾਰ, ਗੁੱਸਾ ਕਿਉਂ ਕਰਦਾ ਹੁੰਦਾ ਯਾਰ?
ਕਹਿ ਤੈਨੂੰ ਹੋਰ ਹੀ ਮਰੀ ਜਾ।
ਐਡੀ ਤਾਂ ਗੱਲ ਹੀ ਨਹੀਂ ਘਾਬਰਨ ਵਾਲੀ।
ਐਦੂ ਵੱਡੀ ਗੱਲ ਕੀ ਹੋਊ? ਆ ਬੈਠਾ ਚੌਰੀ ਛੱਡੀ,
ਬੈਠਾ ਤਾਂ ਹੈਗਾ, ਗੱਲ ਸਹੀ ਹੈ।
ਦੇਖਣ ਨੂੰ ਤਾਂ ਪੂਰਾ ਸਿਆਣਾ ਬੰਦਾ ਲੱਗਦਾ।
ਹੂੰ।
ਹੋਰ ਬਾਈ ਬੰਤ,
ਉਹ ਠੀਕ ਆ ਠੀਕ ਆ, ਵਧੀਆ ਵਧੀਆ,
ਪਰਿਵਾਰ ਰਾਜੀ ਖੁਸ਼ੀ?
ਹੋਰ ਬਾਬਾ?
ਠੀਕ ਆ ਸ਼ਰਾ, ਠੀਕ ਆ।
ਠੀਕ ਹੈ ਠੀਕ ਹੈ, ਵਧੀਆ।
ਕਿੱਧਰ ਫਿਰਦਾ ਹੋ?
ਬਸ ਤੇਰੇ ਕੋਲ ਹੀ ਆਏ ਸੀ।
ਬਾਈ ਆ
ਬਹਿ ਜਾ ਬਹਿ ਜਾ। ਅੱਛਾ
ਕਿਵੇਂ ਇਕੱਲੇ ਹੀ ਬੈਠਾ?
ਹੋਰ ਹੁਣ ਹੋਰ ਇੱਥੇ ਕੌਣ ਆਊਗਾ? ਗੇੜਾ ਮਾਰਨ ਆਏ ਖੇਤ।
ਅੱਛਾ ਅੱਛਾ, ਚੱਲ ਨਾਲੇ ਊਂ ਗੇੜਾ ਵੱਜ ਜਾਂਦਾ ਕਿ ਨਹੀਂ
ਊਂ ਕਿਵੇਂ?
ਵੀ ਕਣਕ ਉੱਤੋਂ ਦੀ ਸਾਰੇ ਰੇ ਖੱਪੇ ਦਾ
ਹਾਂ ਕਣਕ ਦੀ ਮੈਂ ਰੇਰੂ ਦੇਖਦੇ, ਮੀਂਹ ਪਿਆ ਸੀ, ਰੇਰੂ ਸਟਾ ਦਿਆਂਗੇ ਮੁੰਡਿਆਂ ਤੋਂ।
ਆ। ਹੋਰ
ਵਧੀਆ ਖੜੀ ਹੈ ਕਣਕ?
ਵਧੀਆ ਕਿਹਨਾਂ ਦਾ ਭਾਈ, ਚੰਗੀ ਆ ਕਣਕ।
ਠੀਕ ਆ। ਆ
ਪਰਿਵਾਰ ਰਾਜੀ ਖੁਸ਼ੀ ਹੈ?
ਹਾਂ ਹਾਂ ਵਧੀਆ, ਤੂੰ ਦੱਸ ਆਪਦਾ।
ਆ ਆ ਕੋਠਾ ਤੇਰਾ ਕਰਮ ਵਾਲਾ ਹਨਾ ਬਾਬਾ?
ਵੱਜ ਗਿਆ ਵੱਜ ਗਿਆ।
ਲਾਹੌਰ ਹੁਣ ਕੋਠਾ ਕਰਮਾਂ ਵਾਲਾ ਹੀ ਆ,
ਹਾਂ
ਇੱਥੇ ਸੁੱਖਾਂ ਲੈਂਦੀਆਂ
ਸੁੱਖਾਂ ਕਾਹਦੀਆਂ?
ਆ, ਕਹੀ ਜਾਂਦਾ ਮੁੰਡਾ ਕਰਮ
ਇਹ ਤਾਂ ਊਂ ਕਹਿੰਦਾ ਵੀ ਕਰਮਾਂ ਵਾਲਾ ਕੋਠਾ, ਫਸਲਬਾੜੀ ਚੰਗੀ ਹੁੰਦੀ ਆ, ਰੌਣਕ ਲੱਗੀ ਰਹਿੰਦੀ ਆ।
ਆ।
ਹਾਂ ਹਾਂ ਹਾਂ, ਇਹ ਕਰਮ ਵਾਲਾ।
ਆਹੋ
ਹਾਂ
ਹਾਂ, ਥੋੜੇ ਥੋੜੇ ਹੀ ਪੈਂਦੇ ਆ ਇੱਥੇ ਪਏ ਰਹਿੰਦੇ ਆ ਸੰਦ ਸੰਦੇੜਾ।
ਹਾਂ ਬਾਬਾ ਓਏ, ਕੋਠਾ ਤਾਂ ਯਾਰ ਇੰਨਾ ਕਰਮ ਵਾਲਾ ਇਹ, ਸਾਲ ਚ ਤਿੰਨ ਸੌ ਪੈਂਹਠ ਦਿਨ ਹੁੰਦੇ ਆ, ਸੌ ਦਿਨ ਇਹਦੇ ਵਿੱਚ ਰੌਣਕਾਂ ਹੀ ਲੱਗੀਆਂ ਰਹਿੰਦੀਆਂ।
ਉਹੀ ਗੱਲ ਕਰਦਾ, ਥੋੜੇ ਬਹੁਤ ਪਏ ਰਹਿੰਦੇ ਆ ਨਾ ਬਾਈ।
ਹੋਰ ਰੌਣਕ ਤਾਂ ਫਿਰ ਲੱਗਣੀ, ਮੈਂ ਜਾਂਦਾ ਨਹੀਂ ਘਰੇ, ਖੇਤ ਹੀ ਰਹਿਣਾ। ਘਰੇ ਕੰਮ ਕੀ ਆ ਆਪਣਾ ਇੱਥੇ ਖੇਤ
ਹਾਂ ਬਾਹਰ ਘਰੇ ਬਾਹਰ ਨਹੀਂ ਦਿੰਦੇ ਹੋਣੇ ਜਵਾਕ।
ਕਿਉਂ ਵੜਨ ਕਿਉਂ ਨਹੀਂ ਦਿੰਦੇ?
ਉਹ ਗੱਲ ਕਰ ਨਹੀਂ, ਉਹ ਗੱਲ ਕਰਨ ਦੀ ਆ।
ਤੈਨੂੰ ਨਹੀਂ ਵੜਨ ਤਾਂ ਸਾਰਿਆਂ ਨੂੰ ਨਹੀਂ ਵੜਨ ਦਿੰਦੇ। ਗੱਲ ਕਰ ਕੋਈ ਚੱਜ ਦੀ ਗੱਲ ਕਰ, ਸਿਆਣਾ ਬੰਦਾ
ਹਰੇ ਵਾਲਾ ਕਹਿ ਰਿਹਾ ਫਿਰ ਠੇਕੇ,
ਤੂੰ ਤੂੰ ਸਿਆਣਾ, ਤੂੰ ਤਾਂ ਚੱਜ ਦੀ ਕਰਦਾ
ਤੇ ਚੱਜ ਦੀ ਕਰਦਾ।
ਗੱਲ, ਕਹਿੰਦਾ ਵਧੀਆ ਵਰਤੇਵਾ ਹੈ।
ਸਾਰੇ ਪਿੰਡ ਨਾਲ ਹੀ, ਇਕੱਲੇ ਇਕੱਲੇ ਤੇਰੇ ਨਾਲ ਨਹੀਂ ਹੈਗਾ, ਪਾਲੇ ਨਾਲ ਨਹੀਂ ਹੈਗਾ।
ਤੂੰ ਗੱਲ ਮਾਰਦਾ ਗੇੜਾ ਉਧਰ ਹੈ,
ਮਾਰਦੇ ਆ ਗੇੜਾ ਤਾਂ ਫਿਰ ਲੰਘਦੇ ਟੱਪਦੇ ਮਾਰ ਜਾਂਦੇ ਆ ਗੇੜਾ।
ਹਰੇ ਹਰੇ ਵਾਲਾ ਕਹਿ ਰਿਹਾ ਫਿਰ ਠੇਕੇ ਤੇ ਦਿੱਤਾ ਹੈ ਬਾਬਾ।
ਹਟ ਜਾਏਗਾ ਵੱਡੇ ਵੱਡੇ ਹਟ ਗਏ।
ਠੇਕੇ ਤੇ ਕਿਵੇਂ?
ਹਾਂ, ਗਿਆਲੋ ਦੇ ਮੁੰਡੇ ਕੋਲੇ ਆ ਤਾਂ ਇਹਨੇ ਠੇਕੇ ਤੇ ਦਿੱਤਾ ਉਹ।
ਅੱਛਾ ਅੱਛਾ, ਉਹਦੇ ਕੋਲ
ਉਹ ਤਾਂ ਕਨਾਲ ਲਈ ਆ ਉਹਨਾਂ ਨੇ ਮੁੱਲ।
ਅੱਛਾ ਅੱਛਾ,
ਹਾਂ, ਉਹ ਕਹਿੰਦੇ ਬਾਬਾ ਤੁਹਾਨੂੰ ਪੱਠੇ ਚਾਹੀਦੇ ਆ।
ਕਨਾਲ ਫਿਰ ਉਹੀ ਮੰਗੂ ਦੇਤੀ ਹਨਾ।
ਨਹੀਂ ਚੰਗੀ ਗੱਲ ਆ,
ਉਹੀ ਵਾਂਗੂ ਤਾਂ ਕਿਉਂ ਉਹਦੀ ਠੇਕਾ ਲਿਆ ਠੋਕ ਕੇ ਲੈ ਉਹੀ ਵਾਂਗੂ।
ਦੇਣੀ ਆ ਭਾਈ ਜਦੋਂ ਅਗਲਿਆਂ ਦੀ ਖਾਲੀ ਵਰਤਦਾ
ਖਾਲੀ ਕਿਵੇਂ?
ਅੱਛਾ ਹਾਂ,
ਵੀ ਉਹਨਾਂ ਦੇ ਬਾਣ ਵਿੱਚ ਦੀ ਖਾਲੀ ਆ ਪਾਣੀ ਲਾਉਣਾ।
ਹਾਂ, ਉਹ ਤਾਂ ਫਿਰ ਪਾਣੀ ਲਾਉਣੇ ਬਾਣ ਵੀ ਦੀ ਖਾਲ ਆਉਂਦਾ।
ਹਾਂ, ਖਾਲ ਤਾਂ ਅਗਲਾ ਕਰ ਦਿੰਦਾ ਹੁੰਦਾ ਬੰਦ ਵੱਡੇ ਵੱਡਿਆਂ ਦਾ ਕਰਤਾ।
ਹਾਂ, ਐ ਕਿਵੇਂ ਕਰ ਦੂ?
ਹਾਂ,
ਕਿਉਂ ਬੰਦ ਕਿਵੇਂ ਕਰ ਦੂ? ਤੁਹਾਡੇ ਵਰਗੇ ਦਾ ਭਾਵੇਂ ਕਰਾ ਦੇਣਾ।
ਤੂੰ ਇਹਨੂੰ ਕਹਿ ਜਿਹੜੀ ਗੱਲ ਕਹਿਣੀ ਆ ਚੱਲ ਗਏ ਯਾਰ।
ਸਿੱਧੀ ਗੱਲ ਦੱਸੋ, ਮੈਂ ਬੁਝਾਰਤਾਂ ਕਿ ਪਾਉਂਦੇ ਹੋ, ਗੱਲ ਕੀ ਆ ਤੁਹਾਨੂੰ?
ਦੇਖ ਦੇਖ ਬਾਬਾ, ਅਸੀਂ ਤਾਂ ਆਏ ਆ ਤੇਰੇ ਕੋਲੇ ਫਾਇਦੇ ਵਾਸਤੇ।
ਅੱਛਾ, ਕਿਵੇਂ?
ਹਾਂ,
ਪਿੰਡ 'ਚ ਭਾਈ ਪੈ ਰਿਹਾ ਰੌਲਾ, ਰਾਤ ਵੀ ਰਾਤ ਤੈਨੂੰ ਤਾਂ ਕਾਹਨੂੰ ਪਤਾ, ਰਾਤ ਵੀ ਇਕੱਠ ਹੋਇਆ ਸੀ।
ਕਾਹਦਾ ਓਏ, ਕੀ ਹੋ ਗਿਆ? ਅੱਛਾ
ਦੇਖ ਤੜਕੇ ਮੈਂ ਗਿਆ ਸੀ, ਤੂੰ ਤਾਂ ਲੰਘਿਆ ਆਇਆ ਖੇਤ ਨੂੰ।
ਅੱਛਾ,
ਮੈਨੂੰ ਕਹਿੰਦੇ ਭਾਈ ਸਰਪੰਚ ਬੰਬਰ ਸਾਰੇ ਸੀ ਵਿੱਚ, ਕਹਿੰਦੇ ਭਾਈ ਛੋਟਾ ਸਕਾ ਸਕੇਲਾ ਤੇ ਬੰਤ ਆਉਂਦਾ ਗੱਲ ਹੋ ਕੇ ਮਾੜਾ ਕੰਮ ਕਰਨਾ।
ਹੂੰ, ਅੱਛਾ, ਮਾੜਾ ਕਿਵੇਂ?
ਮਾੜਾ ਹੁਣ ਤੈਨੂੰ ਪਤਾ ਹੀ ਨਹੀਂ।
ਐਸ ਲੋਟ
ਕਿਹੜਾ ਭੈਣ ਚੋਦ ਕਹਿੰਦਾ?
ਸਾਰਾ ਪਿੰਡ ਉਹਨਾਂ ਦੇ ਮੁੰਡਿਆਂ ਨੇ ਦੇਖਿਆ।
ਕਿਹਦੇ ਮੁੰਡਿਆਂ ਨੇ?
ਕੱਛ ਨਹੀਂ ਪਈ ਤੇਰੀ ਉੱਥੇ, ਕੱਛ ਉਹਨਾਂ ਨੇ ਉਹ ਮੈਂ ਦਿਖਾ ਦਿੱ, ਕਹਿੰਦੇ ਆ ਪਈ ਆ ਬਾਬਾ ਕੱਛ।
ਤੇਰੀ ਭੈਣ ਦਾ ਫੁੱਦਾ ਪਿਆ ਤੇਰੀ ਦਾ, ਮੇਰੀ ਕੱਚ ਕਿੱਥੋਂ ਆ ਗਈ ਉੱਥੇ?
ਸਬੂਤ ਲੈ।
ਮਾਰੀ ਜਾਨਾ ਯਾਰ ਸੁਰਜਨ ਨੀ ਉੱਥੇ ਖੁੰਡੇ ਤੇ ਲਈ ਫਿਰਿਆ ਤਾਂ ਸੁਰਜਨ ਮਾਰੀ ਜਾਨਾ।
ਹਾਂ ਹਾਂ, ਐਵੇਂ ਸੁਰਜਣ ਭੈਣ ਜਿਉਂਦਾ ਹੈ।
ਸਾਨੂੰ ਗੋਡੇ ਗੋਡੇ, ਸਾਨੂੰ ਗੋਡੇ ਗੋਡੇ ਸੰਗ ਆਵੇ ਭੈਣ ਚੋਦੇ ਦੀ।
ਕਚਾਈ ਆਈ, ਮੇਰਾ ਜੀ ਕਰੇ ਮੈਂ ਸਪਰੇ ਪੀ ਲਾਂ।
ਸੁਣ
ਹਾਂ,
ਉਹ ਉੱਥੇ ਅਗਲੇ ਨੇ ਕਚਾਈ ਦਿੱਤੀ, ਤੂੰ ਸਿਆਣਾ ਬਣ ਘਰੇ ਜਵਾਕ ਕੁੱਟਣ
ਤੇ ਪੀ ਲੈਂਦਾ ਤੇ ਸਿਆਣੀ ਐ ਮੈਂ ਯਾਰ, ਸਿਆਣੀ ਨੂੰ ਮੈਂ ਕੀ ਕਰਤਾ ਕਿ ਸਿਆਣਾ ਬਣ?
ਜਾਨਾ। ਦੇਖ ਹੈਗਾ ਵੀਹ ਵਾਰੀ ਤਾਂ ਮੈਂ ਦੇਖ ਲਿਆ ਤੈਨੂੰ ਰਾਤ ਬੜਾ ਜਿੱਦੇ ਮੇਰੀ ਪਾਣੀ ਦੀ ਬਾਰਿਸ਼ ਐਤਵਾਰ ਨੂੰ ਰਾਤ ਨੂੰ
ਕਦ ਕਿਹੜਾ ਭੈਣ ਚੋਦ ਕਹਿੰਦਾ? ਕਿਹਨੇ ਕਦੋਂ ਦੇਖ ਲਿਆ ਤੂੰ ਮੈਨੂੰ? ਐ ਕਰ।
ਯਾਰ ਰਾਤ ਨੂੰ
ਕੀ ਗੱਲ ਹੈ ਯਾਰ, ਤੂੰ ਬਹਿ ਜਾ
ਹਾਂ ਫਿਰ
ਨਹੀਂ, ਰਾਤ ਨੂੰ ਬਾਰਾਂ ਵਜੇ ਛੌਰ ਨਾਲ ਨਹੀਂ ਲਿਖਿਆ ਮੈਂ ਬੋਲਿਆ ਨਹੀਂ, ਮੈਂ ਕਿਹਾ ਕਚਾਈ ਉਹ ਬਾਹਰ ਗਿਆ, ਉਹਨਾਂ ਦੀ ਛੌਰ ਨਾਲ ਬੈਠਾ ਸੀ।
ਕੌਣ ਕਹਿੰਦਾ?
ਮੈਂ ਕਹਿੰਦਾ ਯਾਰ ਮੈਂ ਜਦੋਂ ਗਵਾਹ ਬੈਠਾ ਮਰੀ ਜਾਂਦਾ ਤੂੰ ਐਵੇਂ ਅਜੇ ਮੰਨਣੀ ਨਹੀਂ ਹੈ ਗੱਲ ਯਾਰ।
ਤੂੰ ਤਾਂ ਹੋਰ ਵੀ ਕਹੇਗਾ ਕੱਲ ਨੂੰ ਕੁਛ। ਮੈਂ ਕਹਿਣਾ ਹਾਂ, ਤੂੰ ਤਾਂ ਉਹੀ ਮਨਾਉਣ ਨੂੰ ਫਿਰਦੇ ਯਾਰ
ਹਾਂ
ਯਾਰ, ਮਨਾਉਣ ਨੂੰ ਕਿਉਂ ਫਿਰਦੇ ਆ ਯਾਰ,
ਮੈਨੂੰ ਇਹ। ਹਾਂ,
ਹਾਂ,
ਇਹ ਕਿਹੜੀ ਗੱਲ ਹੈ?
ਮੈਂ ਤਾਂ ਭੈਣ ਨਹੀਂ ਚੋ।
ਨਾਲੇ ਜਦੋਂ ਪੰਮੇ ਕਹਿੰਦੇ ਗੁੜ ਕੱਢਿਆ ਉਹਨਾਂ ਦੀ ਪੌਂਡੀ ਭਰਦੀ ਸੀ, ਉਹਦਾ ਪੌਂਡੀ ਚ ਨਹੀਂ ਭਰੀ ਬਣਾਈ ਹੋਣੀ।
ਓਏ ਬਸ ਰਹਿਣ ਦੇ ਯਾਰ।
ਉਹ ਤੇਰੇ ਸਾਰੇ ਪਰਦੇ ਪੱਟੀ ਜਾਂਦਾ, ਤੂੰ ਸਹੀ ਦੱਸ ਦੇ।
ਮਰੀ ਜਾਂਦਾ ਤੂੰ ਤੂੰ
ਐ
ਮੈਂ ਕੀ ਦੱਸਦਾ, ਤੇਰੀ ਤਾਂ ਗੱਲ ਹੀ ਨਹੀਂ ਹੈਗੀ।
ਚੱਲ ਇੱਕ ਗੱਲ ਤੈਨੂੰ ਦੱਸਦਾ,
ਐ ਕੰਮੀ ਕੋ ਜਾਂਦਾ, ਤੈਨੂੰ ਕੁ- ਕੁੱਟਣ ਥੋੜੀ ਆਏ ਆ ਅਸੀਂ।
ਇੱਕ ਇੱਕ ਗੱਲ ਦੱਸਦਾ ਮੈਂ ਤੈਨੂੰ, ਜਵਾਨੀ ਚ ਸੌ ਕੁਛ ਹੋ ਜਾਂਦਾ ਹੁੰਦਾ, ਦਸ ਸਾਲ ਹੋ ਗਏ ਪੀਛੀ ਡੰਡਾ ਖੇਡਦੇ ਨੂੰ, ਸਿਆਣਾ ਬਣ, ਉਹਨਾਂ ਦੇ ਘਰੇ ਪਤਾ ਲੱਗ ਗਿਆ ਤੇ
ਮੈਂ ਕੀ ਕੰਮਣਾ ਕਿ ਕੰਮੀ ਕੋ ਜਾਂਦਾ। ਅੱਛਾ ਅੱਛਾ,
ਹੁਣ ਜਵਾਕਾਂ ਚੱਲਣ ਵਾਲਾ ਹੋ ਗਿਆ।
ਜਵਾਕਾਂ ਨੇ ਹਾਂ
ਐ ਐ ਕਰ, ਉਹਨੂੰ ਕਹਦੇ ਮੇਰਾ ਲੌੜਾ ਫੜ ਲੈਣ ਜਾਂ ਨਾਲੇ ਤੂੰ ਨਾਲੇ ਉਹ ਜਾਂ ਵਗ ਜਾ।
ਤੇਰੇ ਵਰਗੇ ਵੀਹ ਵੱਢ ਕੇ ਦੱਬੇ ਨੇ ਜੌੜਾ, ਉਹ ਤਾਂ ਅਗਲੇ ਨੇ ਜਦੋਂ ਫੜ ਲਿਆ ਪਤਾ ਲੱਗ ਜੂ।
ਹਾਂ, ਉਹ ਤੂੰ ਨਾ ਜਾਈ ਯਾਰ ਮਗਰ। ਹਾਂ, ਉਹ ਫੜ ਲਓ ਫਿਰ ਉਹਨੂੰ ਕਹਦੇ ਫੜ ਲਓ।
ਹਾਂ, ਭੋ ਭੋਸੜੀ ਪਿੱਛੇ ਮਰਨਾ ਹੀ ਆ
ਦੇਖ ਮੇਰੀ ਗੱਲ ਸੁਣ,
ਹਾਂ,
ਭੈਣ ਦੇ ਲੰਨੋ।
ਦੇਖ ਬਾਬਾ, ਪਹਿਲਾਂ ਕੰਮ ਚੱਲੀ ਗਿਆ ਠੀਕ ਆ, ਉਦੋਂ ਜਵਾਕ ਨਿਆਣੇ ਸੀ ਤੇ ਹੁਣ ਹੋ ਗਏ ਜਵਾਕ ਹੁਸ਼ਿਆਰ, ਤੇਰੀ ਕੁੱਟਣਗੇ ਬੁੰਡ।
ਮਰਨਾ। ਅੱਛਾ,
ਸੀ।
ਐ ਕਿਵੇਂ ਕੁੱਟਣਗੇ ਜਦੋਂ ਮੈਂ ਮਾੜਾ ਚੰਗਾ ਕੰਮ ਹੀ ਨਹੀਂ ਕਰਿਆ?
ਅੱਛਾ, ਮਾੜਾ ਨਿੱਕਰ ਉੱਡ ਕੇ ਬਾਗੀ, ਮਾੜਾ ਚੰਗਾ ਕੰਮ ਨਹੀਂ ਨਹਾਉਣ ਵਾਲੇ ਤੇ ਕੋਈ ਕਰੀ ਖੜਾ ਸੀ ਤਾਂ ਸਰਜਨ ਨੇ ਆਪ ਦੇਖਿਆ।
ਹਾਂ, ਓ ਯਾਰ ਤੂੰ ਮੇਰੀ ਗੱਲ ਸੁਣ ਲੈ,
ਹਾਂ
ਹਾਂ
ਉਹਨੂੰ ਜਾ ਕੇ ਸੁਨੇਹਾ ਲਾ ਦਿਓ, ਕਦੇ ਖੇਤ ਬੈਠਾ ਜਾ ਕੇ ਮੇਰਾ ਲੌੜਾ ਫੜ ਲਾ।
ਅਸੀਂ ਕੀ ਲੈਣਾ, ਅਗਲਾ ਪੀ ਬੁੰਡ ਪਾੜ ਦੂ।
ਜਾ ਜਾਓ, ਕੋਈ ਨਹੀਂ, ਤੁਸੀਂ ਨਾ ਆਇਓ
ਤੂੰ ਭੈਣ ਦੀ
ਤੂੰ ਹੁਣ
ਮਗਰ।
ਫੁੱਦੀ ਸਾਂ ਛੱਡਿਆ ਅਗਲੇ ਦੇ
ਮੰਨਦਾ ਨਹੀਂ, ਤੂੰ
ਹਾਂ,
ਘਰੇ ਧੱਕੇ ਨਾਲ ਜਾਨਾ।
ਤੂੰ ਹੁਣ ਮੰਨਦਾ ਨਹੀਂ ਹੈ?
ਮੈਂ ਹੈ ਹੀ ਨਹੀਂ ਮੰਨਦਾ ਕੀ ਨਹੀਂ।
ਕੱਲ ਨੂੰ
ਕਿਉਂ ਨਹੀਂ ਹੈਗਾ ਯਾਰ?
ਹਾਂ
ਮਾਰਨ ਕੁੱਟਣ ਕੱਲ ਨੂੰ ਅਸੀਂ ਅਸੀਂ ਨਾਲ ਨਹੀਂ ਲੱਗਣਾ।
ਹਾਂ, ਤੁਸੀਂ ਨਾ ਆਇਓ, ਨਾ ਆਇਓ, ਨਾ ਆਇਓ, ਜਾ।
ਕਿਹੜਾ ਅਗਲੇ ਨੇ ਸੁਨੇਹਾ ਲਾਤਾ।
ਹਾਂ, ਤੂੰ ਜਾ ਕੇ ਸੁਨੇਹਾ ਲਾ ਦਿਓ, ਕਦੇ ਖੇਤ ਬੈਠਾ।
ਹਾਂ ਮੈਂ ਤੈਨੂੰ ਦੱਸਤੀ ਗੱਲ,
ਜਾ ਵਗ ਜਾਓ।
ਅਸੀਂ ਤਾਂ ਕੀ ਸੁਨੇਹਾ ਲਾਉਣਾ, ਬਸ ਫਿਰ ਦੇਖੀ ਜਾਊ।
ਹਾਂ,
ਅਗਲਾ ਆਪੇ ਉੱਪਰ ਨੂੰ।
ਉੱਪਰ ਨੂੰ ਕਿਉਂ ਫਿਰਦੂ ਤੁਸੀਂ, ਉੱਤੋਂ ਉੱਤੋਂ ਮਨਾਉਂਦੇ ਫਿਰਦੇ ਹੋ।
ਹਾਂ ਆਪੀ ਪੁੜ ਜੂ
ਅਸੀਂ ਕਦਾ ਮਨਾ ਲਿਆ?
ਯਾਰ, ਮਨਾਉਂਦੇ ਆਪਦਾ ਕਰਕੇ ਮਨਾਉਣੇ ਆ ਯਾਰ।
ਹਾਂ ਹਾਂ
ਅਸੀਂ ਉਹ ਕਹਿੰਦੇ ਵੀ
ਹਾਂ
ਹਾਂ, ਕਹਿੰਦੇ ਸਿਆਣੇ ਹੀ
ਸਿਆਣਾ ਬਣ।
ਕੌਣ ਮੰਨਦੇ ਹੀ
ਹੈ।
ਆ ਚੱਲ ਗਏ ਯਾਰ, ਆਪਾਂ
ਹਾਂ, ਤੂੰ
ਨਹੀਂ, ਮੰਨਦੇ ਨਹੀਂ, ਭੈਣ
ਕੀ ਲੈਣਾ ਭੈਣ।
ਤਾਂ ਜਮਾਂ ਸਿਆਣਾ ਹੈ।
ਦਾ ਫੇਰਾ ਹੀ ਆਉਣ ਦੇ।
ਆ ਜਾ ਯਾਰ, ਯਾਰ ਆਪਾਂ ਕੀ ਲੈਣਾ, ਕੋਈ ਨਹੀਂ ਆਪੇ ਟੱਕਰ ਲੂ ਅਗਲਾ।
ਤੂੰ ਨਾ ਮੰਨਿਆ ਮੰਨ, ਕੋਈ ਨਾ ਬਸ ਫਿਰ। ਹਾਂ
ਭੈਣ ਦੀ ਫੁੱਦੀ ਲੈ ਵੱਡਾ ਬੈਲੀ ਬਣਿਆ ਫਿਰਦਾ।
ਨਾ ਮੈਂ ਤੈਨੂੰ ਕੀ ਆਖਿਆ ਸੀ ਵੀ ਐਵੇਂ ਗਲ ਪਵਾਏਗਾ
ਕੀ ਆਖਿਆ ਸੀ? ਆਪਾਂ ਕਿਹੜਾ ਕਹਿਤਾ ਅਗਲੇ ਨੂੰ ਯਾਰ, ਆਪਾਂ ਨੂੰ ਕੀ ਲੋੜ ਆ ਗਲ ਪਵਾ ਗਲ ਪਵਾਏਗਾ।
ਕੇਰਾਂ ਕਹਿ ਤਾ ਤੇ ਆਪਾਂ ਨੂੰ ਲੋ ਯਾਰ, ਫਿਰ ਆਪਾਂ ਨੂੰ ਲੋੜ ਕੀ ਹੈ?
ਇੱਕ ਗੱਲ ਕਹਿਣਾ ਤੈਨੂੰ, ਬੰਦਾ ਬਾਹਲਾ ਸਿਰ ਚੜ੍ਹ ਜੂ ਤੇ ਨਾਲੇ ਆਪਣੇ ਤੇ ਮੈਂ ਤਾਂ ਦਬਸ਼ ਪਾਊ।
ਦਬਚ ਤਾਂ ਬਾਈ ਗਿਆ,
ਇਹ ਤਾਂ ਲਾ ਕੇ ਉਂਗਲੇ ਨੂੰ ਕਟਾਊ।
ਕਿਤੋਂ ਕਟਵਾਈਏ ਫਿਰ?
ਉਹ ਸੱਦ ਲੈਣੇ ਬੈਲੀ ਬਾਹਰੋਂ ਦਸ ਰੁਪਏ ਦੇ ਕੇ।
ਬੈਲੀ ਕਿੱਥੋਂ ਵਾਲਾ ਤਕੜਾ ਵੀ?
ਬੈਲੀ ਯਾਰ ਗਾਂਹ ਹੋ ਜਾ ਕਈ ਵਾਰੀ ਹਨਾ।
ਉਰੇ ਹੋ ਕੇ ਗੱਲ ਕਰ ਲੈ, ਸੁਣ ਵੀ ਨਾ ਲੈ। ਹਾਂ
ਕੋਈ ਨਹੀਂ ਤਾਂ ਕੋਈ ਹੀਲਾ ਕਰਾਂਗੇ।
ਆ ਜਾ ਉਰੇ ਜੀ।
ਆਏ ਭੈਣ ਚੋਦ ਜਦੋਰਾ ਵੀ ਲਈ ਬੈਠਾ।
ਚੰਗਾ ਦੱਸ ਫਿਰ।
ਇੱਕ ਤਾਂ ਮੁੰਡਾ ਛੇਮੀ ਆ,
ਸੇਮੀ ਕਿੱਥੋਂ ਵਾਲਾ ਵੀ?
ਉਹ ਹੁਣ ਆਪਣਾ ਪੁੱਛਾਂ ਹੀ ਦਿੰਦਾ ਹੁੰਦਾ ਸੀ ਪਹਿਲਾਂ ਗੈਲੇ ਵਾਲੇ ਤੋਂ, ਤੇ ਉਹਦੇ ਨਾਲ ਹੁੰਦਾ ਇੱਕ ਗਮਦੂਰ।
ਹਾਂ ਹਾਂ ਗਹਿਲੇ ਵਾਲੇ ਤੋਂ। ਅੱਛਾ ਉਹ ਜੇਲ੍ਹ ਕੱਟ ਕੇ ਆਏ ਪਿੱਛੇ ਜੇ।
ਹਾਂ ਹਾਂ, ਗਮਦੂਰ ਚਾਤਰਾ, ਉਹ ਕੱਢੂ ਡਿੱਕੇ ਗਮਦੂਰ ਸਿੰਘ ਖੋਪਾ ਕੱਟ ਕੇ ਬੱਲੀ ਆ ਬੰਦਾ।
ਹਾਂ ਗਮਦੂਰ ਚਾਦਰਾ, ਉਹ ਤਾਂ ਕਤਲ 'ਚ ਜੇਲ੍ਹ ਕੱਟ ਕੇ ਆਇਆ ਬਾਬਾ ਓਏ। ਹਾਂ
ਉਹਨਾਂ ਨੂੰ ਭਾਵੇਂ ਦਸ ਰੁਪਏ ਕੋਲੋਂ ਲੱਗ ਜਾਣ, ਇਹਦੇ ਕੜਾਹ ਚ ਨਾ ਆਪੇ ਗੈਲੋ ਕਾ ਟਿਕੂ।
ਫਿਰ ਉਹ ਆਪਾਂ ਨੂੰ ਹੁਣ ਕਿੱਥੇ ਟੱਕਰਨਗੇ ਵੀ?
ਓਏ ਸਿਆਸਤ ਖੇਡੇ, ਗੱਲ ਸੁਣ ਮੇਰੀ, ਨਾ ਗੈਲੋ ਕਾ ਟਿਕੂ।
ਹਾਂ
ਅਗਲਾ ਉਹਨਾਂ ਦੇ ਘਰੇ ਜਾਂਦਾ ਸੀ, ਉਹਨਾਂ ਨੇ ਮਰਵਾਤਾ, ਠੋਕ ਆਪਾਂ ਦੇ ਫੇਰ ਪੋਲਾ ਪਊ।
ਹਾਂ ਹਾਂ ਇਹ ਕਰ ਲੈ ਫਿਰ, ਭੈਣ ਦੀ ਬੁੰਡ ਜਾਵੇ ਕੰਮ।
ਚੱਲ ਉਹਨਾਂ ਕੋਲੇ ਜਾ ਕੇ ਅੱਗੇ, ਉਹਨਾਂ ਕੋਲੇ ਜਾ ਕੇ ਅੱਗੇ।
ਹੈਂ ਮਿਲਣਗੇ ਕਿੱਥੇ ਐਂ ਦੱਸ ਫਿਰ।
ਮੈਨੂੰ ਸਾਰਾ ਪਤਾ ਟਿਕਾਣੇ ਦਾ, ਤੂੰ ਚੱਲ ਯਾਰ।
ਆ ਜਾ।
ਚੱਲ ਇਹਦੇ ਕਢਾਉਣੇ ਆ ਬਸ। ਮੇਰੇ ਕੋਲੇ ਸਾਰੇ ਤਜਰਬੇ ਆ, ਪੁਰਾਣਾ ਖਿਡਾਰੀ, ਇਹੋ ਜਿਹੇ ਵੀਹ ਠੋਕੇ ਨੇ।
ਹਾਂ ਸਕੀਮ ਤਾਂ ਬਾਬਾ ਤੇਰੀ ਪੂਰੀ ਕਾਮਯਾਬ ਆ ਯਾਰ।
ਮੰਨ ਗਿਆ? ਹਾਂ, ਇਹ ਬੰਦਾ ਨਹੀਂ ਓਵਰ ਹੋਊ।
ਦੇਖਿਓ ਮੈਂ ਤਾਂ ਕਹਿੰਦਾ ਸਿੱਧਾ ਫੈਰ ਹੀ ਮਰਵਾ।
ਹਾਂ ਆਏਂ ਕਰਾਂਗੇ, ਨਾਲੇ ਦੋ ਕੰਮ ਹੋਣਗੇ ਜਦੋਂ ਇਹ ਠੁੱਕ ਗਿਆ, ਨਾਲੇ ਗੈਲੋ ਵੇਲੀ ਉਹ ਤੇ ਚੜੀ ਚੱਲਾਂਗੇ।
ਹਾਂ ਹਾਂ
ਇਹ ਆਪੇ ਨਾਲੇ ਪੀਚੀ ਡੰਡਾ ਠਾ।
ਹਾਂ ਹਾਂ ਕੰਮ ਤਾਂ ਤੂੰ ਭਾਲਦਾ ਸੀ।
ਚੱਲ
ਆ ਜਾ।
ਕੱਢ ਕੇ ਬੱਟ।
ਪਟੂਆ ਪੱਟਣ ਨੂੰ ਫਿਰਦਾ ਮੈਂ ਨਰਮ ਪਟੋਲੇ ਨੂੰ, ਪੱਟਿਆ ਪਟਣ ਨੂੰ ਫਿਰਦਾ ਮੈਂ ਨਰਮ ਪਟੋਲੇ ਨੂੰ। ਫੇਮੀ ਓਏ, ਓ ਪੁਲਿਸ ਦਾ ਘੇਰਾ ਨਾ ਪੈ ਜੇ, ਨਿਗਾਹ ਰੱਖੀ ਮਾੜੀ ਜੀ।
ਹਾਂ। ਚੰਗਾ, ਨਿਗਾਹ ਹੀ ਆ।
ਉਹ ਸਮਾਰ ਕੇ ਨਿਗਾਹ ਮਾਰੀ, ਜ਼ਹਿਰੀਲੀ ਨਿਗਾਹ ਮਾਰੀ ਤੂੰ।
ਜ਼ਹਿਰੀਲੀ ਆ ਜ਼ਹਿਰੀਲੀ, ਟੈਨਸ਼ਨ ਨਾ ਲੈ।
ਹਾਂ, ਦੂਰ ਤੱਕਰ ਨਿਗਾਹ, ਦੂਰ ਤੱਕਰ ਨਿਗਾਹ ਮਾਰੀ, ਮੈਂ ਤੈਨੂੰ ਦੱਸਾਂ। ਕਿਤੇ ਕਿਤੇ ਮਰਵਾ ਦੇ ਕੰਜਰਾ, ਦੇਖੀ ਕਿਤੇ।
ਬਸ ਮਾਰੀ ਜਾਂਦਾ, ਕੋਈ ਨਹੀਂ। ਗਮਦੂਰ ਗੱਲ ਕਿਹੜੀ ਕਰਦਾ ਪੁਲਿਸ ਦੀ? ਮਾਤਾ ਉੱਡਦੀਆਂ ਚਿੜੀਆਂ ਦੇਖ ਲੈ, ਦੂਰਾਬੀਨ ਲੱਗੀ ਐ, ਪਰਵਾਹ ਨਾ ਮੰਨ, ਇੱਥੋਂ ਦੇਖੀ ਜਾਂਦਾ।
ਤਾਂਗੋ ਮੈਂ ਵੀ ਤੈਨੂੰ ਐਂ ਕਹਿੰਦਾ ਵੀ ਚੰਗੀ ਤਰ੍ਹਾਂ ਨਿਗਾਹ ਰੱਖੀ, ਮੈਂ ਤੈਨੂੰ ਦੱਸਾਂ, ਕਿਤੇ ਨੀਂਦ ਆ ਜੇ ਤੈਨੂੰ।
ਨਿਗਾਹ ਹੀ ਆ, ਟੈਨਸ਼ਨ ਨਾ ਲੈ।
ਤੂੰ ਦੱਸ ਦੀ ਕਿਰਾ, ਮੈਂ ਜਾਮਣਾ ਵਾਂਗੂ ਝਾੜ ਦੂੰ, ਮੈਂ ਤੈਨੂੰ ਦੱਸਾਂ।
ਠੀਕ ਐ,
ਆ ਨਿਗਾਹ ਰੱਖੀ ਨਾ ਮਾੜੀ ਜੀ।
ਨਿਗਾਹ ਹੀ ਆ। ਓਏ ਮਟਿਆਰਾਂ ਤੁਰੀਆਂ ਆਉਂਦੀਆਂ ਤੇ ਮਾਰ ਲਈ ਇਸ਼ਕ ਦੀ ਬਾਜੀ ਕੋਈ।
ਉਹ ਬੈਲੀਆਂ ਦਾ ਕੰਮ ਨਹੀਂ ਇਸ਼ਕ ਕਰਨਾ, ਮੈਂ ਤੈਨੂੰ ਦੱਸਾਂ।
ਤੂੰ ਐਂ ਕਰ ਯਾਰ, ਟੈਲੀਫੋਨ ਲਾ ਗਮਦੂਰ ਦਾ, ਦੁਬਾਰੇ ਲਾ ਕੇ ਦੇਖ।
ਹਾਂ, ਉਹਦਾ ਲਾਈਏ
ਟੈਲੀਫੋਨ ਦਾ ਕੰਮ ਤਾਂ ਜਾਂਦਾ, ਅੱਜ ਖੇਤ ਜਾਊ ਉਹ, ਮੇਰੀ ਬਿੜਕਾ ਮੈਨੂੰ ਪੂਰੀ ਨਾ ਭਰਾਵਾ, ਆਪ ਤੇ ਗੱਲ ਅੰਦਰ ਬੈਠੇ ਰਵਾਂਗੇ, ਸੱਠ ਫੇਟ ਵੱਜੀ ਆਪੇ ਉਹਨਾਂ ਤੇ ਗੱਲ ਆਊ।
ਜਾਂ ਆਪ ਹੀ ਦੇਖ ਲੈਨੇ, ਆਪ ਕੀ ਮਰਿਆ ਭੈਣ। ਉਹ ਪਹਿਲਾਂ ਤਾਂ ਉਹਨੇ ਚੱਕਿਆ ਨਹੀਂ ਸੀ, ਦੁਬਾਰੇ ਲਾ ਕੇ ਦੇਖ ਲੈਨੇ ਫਿਰ। ਹੈਂ, ਇੱਕ ਤਾਂ ਯਾਦਾਂ ਲਾ ਕੇ ਥੁੱਕੀ ਜਾਂਦਾ ਰਹਿਣਾ ਯਾਰ ਸਾਰਾ ਦਿਨ।
ਥੁੱਕ ਤਾਂ ਉਹੀ ਬਾਹਲਾ ਆਉਂਦਾ।
ਹੂੰ ਹੁਣ ਬਸ
ਲਾ ਤੂੰ ਗਮਦੂਰ ਨੂੰ ਕਰ, ਮੇਰੇ ਨਾਲ ਗੱਲ ਕਰਾ, ਮੈਨੂੰ ਜਾਣਦਾ, ਕਦੇ ਬਾਬੇ ਨਾਲ ਗੱਲ, ਕਦੇ ਬਾਬੇ ਨਾਲ ਗੱਲ ਕਰ।
ਲੈ ਤੇਰੇ ਨਾਲ ਗੱਲ ਕਰਾਉਣਾ।
ਉਹਨਾਂ ਨੂੰ ਕਦੇ ਬੰਦਾ ਚੱਕਣਾ ਕਿੰਨੇ ਨਾਮਾਂ ਲੱਗ ਜੇ।
ਇੱਕ ਤਾਂ ਉਹਨਾਂ ਕੋਲੇ ਮੈਨੂੰ ਇੱਕ ਇੱਕ ਤਾਂ ਉਹਨਾਂ ਕੋਲੇ ਮੈਨੂੰ ਲੱਗਦਾ ਆਉਂਦੇ ਹੋਣਗੇ ਫੋਨ ਵਾਹਵਾ, ਤਾਂ ਨਹੀਂ ਚੱਕਦੇ ਉਹ।
ਕੋਈ ਨਹੀਂ, ਲਾ ਤਾਂ ਸਹੀ, ਮੇਰਾ ਟੈਲੀਫੋਨ ਤਾਂ ਚੱਕਣ, ਮੇਰਾ ਨੰਬਰ ਖਰਾਬ ਹੋ ਗਿਆ। ਭੈਣ ਦੇ ਯਾਰ ਦਾ ਮੌਕੇ ਤੇ ਅੱਗ ਲੱਗ ਗਿਆ, ਖਰਾਬ ਹੋ ਗਿਆ ਨੰਬਰ।
ਬਿੱਲ ਤਾਂ ਗਈ ਬਾਬਾ।
ਗਈ ਵੱਡੀ ਵੱਡੀ ਬਾਤ ਕਰ ਕਰਤਾ, ਬੋਲ ਵੱਡਾ।
ਹੂੰ
ਹੈਲੋ
ਉਸਤਾਦ ਅੱਛਾ, ਉਸਤਾਦ ਫੋਨ ਆ ਗਿਆ, ਗੱਲ ਕਰੋ।
ਹੈਲੋ,
ਫੋਨ ਆਏਗਾ, ਗੱਲ ਕਰਦੇ ਹਾਂ।
ਚੱਕ ਲਿਆ।
ਗੱਲ ਪੈਸੇ
ਹਾਂ, ਚੱਕ ਲਿਆ।
ਪੈਸਿਆਂ ਵਾਲੇ ਦਾ? ਮੈਂ- ਅੱਛਾ ਯਾਰ, ਪੈਸਿਆਂ ਵਾਲੇ ਦੀ ਗੱਲ ਬਣ ਗਈ ਤਾਂ ਫਿਰ ਤਾਂ ਨਜ਼ਾਰਾ ਹੀ ਆ ਜਾਊਗਾ।
ਕਰ ਲੈ ਉਸਤਾਦ ਕਰ ਗੱਲ।
ਗੱਲ ਉਹ ਤੂੰ ਕਰ ਯਾਰ, ਮੈਨੂੰ ਨਹੀਂ ਪਤਾ।
ਉਹ ਲੜੀ ਕਿਉਂ ਜਾਂਦੇ ਯਾਰ? ਹੈਲੋ,
ਪੈਸੇ।
ਬਹਿ ਜਾ ਬਹਿ ਜਾ। ਹੈਲੋ
ਉਹ ਕਿਹੜੇ ਪੈਸੇ ਵਾਲਾ, ਕੀ ਤੋਂ ਪੈਸੇ ਲੈਣੇ ਹੋ?
ਹੈਲੋ,
ਹੈਲੋ, ਚੰਦ ਬੋਲਦਾ ਬਾਂਦਰਾ ਤੋਂ।
ਹਾਂਜੀ ਹਾਂਜੀ, ਕੀ ਹਾਲ ਆ ਸਰਦਾਰੋ?
ਵਧੀਆ ਵਧੀਆ, ਪੈਸੇ ਕੀ ਤੋਂ ਲਈ ਜਾਂਦੇ ਹੋ? ਕਿ ਕੁਕਾਰਾ ਕੱਟਾ
ਨਾ ਨਾ, ਉਹਦਾ ਮਾੜਾ ਜਿਹਾ ਗੱਲ ਹੋ ਗਈ ਸੀ, ਮੈਂ ਕਿਹਾ ਫੋਨ ਆ ਗਿਆ ਪੈਸਿਆਂ ਵਾਲੇ ਦਾ, ਲੈਣੇ ਆ।
ਕਬਜੇ ਤੇ ਕਬਜੇ ਤੇ ਸੀ।
ਹਾਂ, ਕਬਜੇ ਤੇ ਸੀ।
ਤੇ ਮੁੰਡਾ ਕਿਹੜਾ ਬੋਲਦਾ?
ਕਬਜੇ ਤੇ
ਗਮਦੂਰ ਬੋਲਦਾ?
ਨਾ, ਗਮਰੂਦ ਗਮਦੂਰ ਦਾ ਚੇਲਾ।
ਸਿੰਮਾ।
ਅੱਛਾ, ਛੇਮਾ ਛੇਮਾ, ਹੋਰ ਠੀਕ ਆ ਪਰਿਵਾਰ?
ਹਾਂਜੀ, ਵਧੀਆ ਵਧੀਆ ਜੀ, ਤੁਸੀਂ ਦੱਸੋ ਸਰਦਾਰੋ?
ਵਧੀਆ ਵਧੀਆ। ਕੰਜੇ ਤੋਂ ਟੱਕਰੀ ਨਹੀਂ ਕਦੇ, ਕਿੱਧਰ ਰਹਿੰਦੇ ਹੋ?
ਬਸ ਰੌਲਾ ਜਿਹਾ ਚੱਲੀ ਜਾਂਦਾ ਕੋਈ ਉੱਥੇ, ਬਸ ਪੁਲਿਸ ਪਾਲਸ ਦਾ ਡਰ ਆ।
ਅੱਛਾ ਅੱਛਾ, ਤੇ ਆਪਣਾ ਗਮਦੂਰ ਆ ਗਿਆ ਜੇਲ੍ਹ ਚੋਂ?
ਹਾਂਜੀ ਹਾਂਜੀ, ਆ ਗਏ ਸੀ, ਪਰਸੋਂ ਇਹਦੀ ਹੋਈ ਸੀ।
ਉਹ ਕੋਈ ਬੰਦਾ ਤਾਂ ਨਹੀਂ ਕੋਲੇ?
ਨਾ ਨਾ ਜੀ, ਕੋਈ ਨੀ, ਉਸਤਾਦ ਤੇ ਮੈਂ ਹੀ ਆ ਜੀ।
ਪਰ ਪਰਦੇ ਵਾਲੀ ਗੱਲ ਹੈ ਯਾਰ, ਇੱਕ ਬੰਦਾ ਠੋਕਣਾ।
ਹਾਂਜੀ ਦੱਸੋ, ਉਸਤਾਦ ਨੂੰ ਮਾੜਾ ਜਿਹਾ ਪੁੱਛ ਲਓ।
ਆ ਜੇ ਨਾਲ ਗੱਲ ਕਰਾ, ਇੱਕ ਬੰਦਾ ਠੋਕਣਾ, ਕੰਮ ਮਰ ਗਿਆ।
ਹਾਂ ਜੀ, ਹੋਰ ਬਾਬੇ?
ਵਧੀਆ, ਕਿਵੇਂ ਆ ਖੋਪੇ?
ਠੀਕ ਆ ਜੀ, ਠੀਕ ਆ।
ਉਹ ਯਾਰ ਇੱਕ ਬੰਦਾ ਠੋਕਣਾ, ਕੰਮ ਮਰ ਗਿਆ।
ਮਾਰ ਦਾਂਗੇ, ਬੰਦੇ ਦੀ ਕੀ ਗੱਲ ਆ, ਬੰਦਾ ਤਾਂ ਮਾਰ ਦਾਂਗੇ
ਜਦ ਬਣ ਗਿਆ ਕੰਮ
ਬਣ ਗਿਆ।
ਆਪਾਂ।
ਤੇ ਕਿੰਨੇ ਕਿੰਨੇ ਪੈਸੇ ਲਓਗੇ ਓਏ?
ਪੈਸੇ ਦਸ ਹਜ਼ਾਰ ਰੁਪਇਆ ਲਵਾਂਗੇ।
ਦਸ ਹਜ਼ਾਰ? ਫਿਰ ਉਹ ਤਾਂ ਗਮਜ਼ੂਰ ਜ਼ਿਆਦੇ ਆ ਯਾਰ, ਅੱਡ ਹੋਣ ਵਾਲੀਆਂ ਗੱਲਾਂ ਨਹੀਂ।
ਪੰਜ ਕੁ ਹਜ਼ਾਰ ਚ ਸਾਰ ਦੋ।
ਪੁਰਾਣੀ ਲਿਆ ਲੈ, ਆਪਾਂ ਮਾੜੀ ਮੋਟੀ ਊਂ ਕੁੱਟ ਕੁੱਟ ਨਹੀਂ
ਉਹ ਯਾਰ ਇਹ ਬੰਦਾ ਮਾਰਨਾ ਕੀ ਸੌਖੀ ਗੱਲ ਆ?
ਮਾਰਨਾ ਨਹੀਂ।
ਮਾਰਨਾ ਨਹੀਂ, ਕੁੱਟ ਲੱਤ ਬਾਂਹ ਤੋੜਨੀ ਆ।
ਲੱਤ ਬਾਂਹ ਤੋੜਨੀ ਆ?
ਹਾਂ, ਕੋਈ ਹਿਸਾਬ ਜੇ ਨਾਲ ਯਾਰ।
ਨੌ ਹਜ਼ਾਰ।
ਚੱਲ ਨੌ ਹਜ਼ਾਰ ਦੇ ਦਿਓ।
ਨੋ ਯਾਰ, ਨਹੀਂ ਯਾਰ, ਤੂੰ ਆਏ।
ਨਾ ਚੱਲ ਦੇ ਰੇ ਯਾਰ, ਦੇਖੀ ਜਾਊ।
ਉਹ ਨਹੀਂ ਪਾ
ਗੱਲ ਕਰ, ਕੰਮ ਹੋਣਾ ਚਾਹੀਦਾ ਫਿਰ ਕਿਤੇ ਉਹੀ ਗੱਲ ਕਰਦੇ।
ਕੰਮ ਕੰਮ ਕਰ ਦਾਂਗੇ, ਕੰਮ ਦੀ ਕੋਈ ਗੱਲ ਨਾ ਸਮਝ।
ਤੂੰ ਯਾਰ ਗਾਂਹ ਗੱਲ ਨਾ ਕਰੀ, ਆਪਣੇ ਚ ਗੱਲ ਰਵੇ। ਬੰਤ ਠੋਕਣਾ।
ਬੰਤ ਠੋਕ ਦਾਂਗੇ ਬੰਤ ਨੂੰ ਤਾਂ।
ਹਾਂ, ਇਹ ਬੰਤ ਲੰਗੜਾ ਠੋਕਣਾ। ਪਿੰਡ 'ਚ ਬੇਇੱਜ਼ਤੀਆਂ ਹੋ ਗਈਆਂ ਗਿਆਲੋ ਨਾਲ ਮਾੜਾ।
ਅੱਛਾ, ਬੰਤ ਨੂੰ ਤਾਂ ਠੋਕ ਦਾਂਗੇ, ਕੋਈ ਗੱਲ ਨਹੀਂ।
ਯਾਰ ਮੇਰੀ ਅੱਜ ਪੱਕ
ਸਾਡਾ ਵੀ ਬੈਰ ਆ ਉਹ ਬੰਦੇ ਨਾਲ।
ਹਾਂ, ਉਹ ਬੰਦੇ ਨਾਲ ਸਾਡਾ ਵੀ ਵੈਰ ਚੱਲਦਾ, ਹੁਣ ਤਾਂ ਬਾਰੇ ਅਸੀਂ ਲੁਕ ਛਿਪ ਕੇ ਟਾਈਮ ਲੰਘਾਉਂਦੇ ਆ।
ਤੁਹਾਨੂੰ ਰਿਪੋਰਟ ਪੱਕੀ
ਓਏ ਪੱਕੀ ਸੀ ਐਡੀ ਆ ਭੈਣ ਦਾ ਜਰਾ ਖੇਤ ਜਾਊ ਅੱਜ, ਜੇ ਕਿਤੇ ਚੱਕ ਲਊ।
ਤੇ ਖੇਤ ਚੱਕ ਲਾਂਗੇ ਅੱਜ।
ਤੇ ਗੱਲ ਸੁਣ ਮੇਰੀ,
ਕਿੰਨੇ ਵਜੇ ਟਾਈਮ ਪੁੱਛ।
ਹਾਂ ਜੀ।
ਰੁਪਈਏ ਪਵਾ ਦੂੰ ਤੁਹਾਨੂੰ ਟੈਲੀਫੋਨ ਤੇ ਕਿਸੇ ਮੁੰਡੇ ਤੋਂ ਦੁਕਾਨ ਤੋਂ,
ਕੈਸ਼
ਅੱਛਾ,
ਤੇ ਚੱਕ ਜੋ।
ਕੈਸ਼।
ਮੈਂ ਤੈਨੂੰ ਦੱਸਾਂ ਗੱਲ, ਅੱਜ ਜਾਊਗਾ ਖੇਤ ਇਧਰ ਨਹੀਂ ਵਾਲੇ।
ਦੋ ਵਜੇ।
ਰੁਪਈਏ ਰੁਪਈਏ ਪਾ ਦੀ ਤੂੰ, ਅਸੀਂ ਬ- ਉਹਨੂੰ ਅੱਜ ਚੱਕ ਦਾਂਗੇ, ਛੱਡ ਦੇ ਨਹੀਂ।
ਰੁਪਈਏ ਰੁਪਈਏ ਤੈਨੂੰ ਪਾ ਦੂੰ, ਪਰਵਾਹ ਨਾ ਮੰਨ, ਤੋਥੇ ਰਾ ਦੂੰ ਮੈਂ ਆਪੇ, ਮੈਂ ਜਾਣਾ ਮੇਰਾ ਕੰਮ ਜਾਣੇ, ਛਡਾ ਵੀ ਲਊ ਮੈਂ ਯਾਰ।
ਉਸਤਾਦ,
ਕੋਈ ਗੱਲ ਨਹੀਂ, ਹੜਾ ਦਾਂਗੇ ਉਸ ਨੂੰ ਤਾਂ।
ਬਣ ਠੀਕ ਆ ਗੱਲ।
ਫਿਰ ਆ-
ਕੁੱਟਮਾਰੀ ਕਰਨੀ ਹੈ।
ਹਾਂ, ਕੁੱਟ ਮਾਰ ਕੁੱਟ ਮਾਰ।
ਗੱਲ ਸੁਣ, ਗੱਲ ਸੁਣੋ ਬਾਈ,
ਕੁੱਟਮਾਰ ਬਸ, ਲੱਤ ਬਾਂਹ ਤੋੜ ਦਾਂਗੇ, ਹੋਰ ਉਹ ਤਾਂ ਬਸ ਇਹੀ ਕੰਮ।
ਆ ਅੱਜ ਦੋ ਅੱਜ ਪੱਕੀ ਸੀ ਐਡੀ, ਅੱਜ ਦੋ ਦੋ ਵਜੇ ਮੋਟਰ ਤੇ ਜਾਊ ਉਹ।
ਹਾਂ,
ਦੋ ਵਜੇ
ਹਾਂ
ਲੱਤਾਂ ਤੋੜਨੀਆਂ।
ਲੱਤਾਂ ਲੱਤਾਂ
ਤੇ ਲੱਤਾਂ ਲੱਤ ਲੱਤ ਤੋੜਨੀ ਹੈ?
ਹਾਂ ਹਾਂ, ਬਸ ਲਾਤੇ
ਲੱਤ ਤੋੜ ਦੋ, ਵਾਧੂ ਹੈ ਯਾਰ।
ਲੱਤ ਤੋੜ ਦਾਂਗੇ, ਇੱਕ ਬਾਂਹ ਤੋੜ ਦਾਂਗੇ।
ਹਾਂ ਬਸ ਉਹ ਇੱਜ਼ਤ ਦਾ ਮਾੜਾ ਹੋ ਗਿਆ, ਪੱਚੀ ਮੇਚ ਕਰਤੀ ਯਾਰ, ਨਾਲੇ ਬੇਇੱਜ਼ਤੀਆਂ ਕਰਦਾ ਯਾਰ।
ਬਾਬਾ ਠੀਕ ਆ,
ਅੱਛਾ, ਫਿਰ ਤਾਂ ਯਾਰ ਫੇਰ ਤਾਂ ਉਹਨੂੰ ਕ- ਕਰਨਾ ਚਾਹੀਦਾ ਉਹਦਾ ਕੰਮ ਨਾ, ਇਹ ਬੰਦੇ ਨੂੰ ਅਕਲ ਆ ਜਾਊ।
ਹਾਂ, ਠੋਕ ਦਿਓ ਬਸ, ਠੋਕ ਦੇ, ਤੁਸੀਂ ਤਿਆਰ ਰਹੋ, ਬਸ ਪੈਸੇ ਆ ਗਏ ਯਾਰ ਸਮਝੋ।
ਕੋਈ ਨੀ, ਪੈਸੇ ਪਾ ਦੀ ਤੂੰ ਫਿਰ ਬੰਦਾ ਕਰਾ
ਬਸ ਠੀਕ ਆ,
ਬਸ ਪੈਸੇ ਪਵਾ ਕੇ ਟੈਲੀਫੋਨ ਕਰ ਦੂੰ ਤੈਨੂੰ।
ਦਾਂਗੇ।
ਠੀਕ ਆ, ਠੀਕ ਆ।
ਬਸ ਕੋਈ ਨੀ, ਠੀਕ ਹੈ ਜੀ।
ਬਣ ਗਿਆ ਕੰਮ। ਕਿਉਂ ਤੈਨੂੰ ਆਖੇ ਬਾਲੇ ਬੜੇ ਪੁਰਾਣੇ ਬੈਲੀ ਆ, ਛੱਡਦੇ ਨਹੀਂ ਹੈ।
ਇੱਕ ਗੱਲ ਤਾਂ ਹੈਗੀ ਆ ਬਾਬਾ ਓਏ, ਇੱਕ ਗੱਲ ਤਾਂ ਹੈਗੀ ਆ ਯਾਰ, ਤੈਨੂੰ ਤਾਂ ਬਾਬਾ ਬਾਬਾ ਕਹਿੰਦੇ ਯਾਰ, ਕਮਾਲ ਦੀ ਗੱਲ ਆ।
ਵਾਹ ਓਏ ਤੇਰੇ, ਮੈਂ ਕੋਈ ਪੁਰਾਣਾ ਬੈਲੀ ਰਿਹਾ, ਹੁਣ ਕੰਮ ਛੱਡ ਗਿਆ ਮੈਂ ਥੋੜਾ ਜਿਹਾ।
ਹਾਂ,
ਬਸ ਸਾਰੇ ਬੰਦਿਆਂ ਨਾਲ ਬੈਲੀਆਂ ਨਾਲ ਜਾਣੂ ਆ ਮੇਰੇ।
ਇਹ ਤਾਂ ਪੂਰੇ ਜਾਣਦੇ ਆ ਯਾਰ ਤੈਨੂੰ।
ਲੈ
ਇੱਕ ਇੱਕ ਜਿਹੜਾ ਸੇਮਾ ਬੈਲੀ ਆ, ਉਹ ਤਾਂ ਕਹਿੰਦਾ ਸਰਦਾਰ ਜੀ, ਤੇ ਆਹ
ਲੈ ਕਈ ਵਾਰੀ ਘਰੇ ਰੋਟੀ ਖਾ ਕੇ ਗਿਆ, ਮੈਂ ਨਹੀਂ ਕਦੇ ਮੀਟ ਤੋਂ ਬਿਨਾਂ ਦਾਰੂ ਪਈ।
ਯਾਰ ਕਮਾਲ ਦੀ ਗੱਲ ਹੈ ਤਾਂ ਯਾਰ,
ਵਾਹ, ਇਹ ਤਾਂ ਤੇਰਾ ਕੰਮ ਹੋਇਆ, ਮਨ ਬੇੜ ਕਰ ਰੱਖੇ ਜੀ।
ਭੈਣ ਦੀ ਲੈਣ ਲਵੇ ਦੀ।
ਆ ਜਾ ਯਾਰ, ਪੈਸੇ ਕਿਸੇ ਦੁਕਾਨ ਤੋਂ ਪਵਾ ਦੇ ਮੁੰਡੇ ਤੋਂ ਹੈ।
ਹੁਣ ਪੈਸੇ ਫਿਰ ਕਿਹੜਾ ਦੇਵਾਂ? ਚੱਲ ਚੱਲ, ਹਾਂ ਦੁਕਾਨ ਤੋਂ।
ਨੌ ਨੌ ਕਹਿੰਦਾ ਸੀ, ਨੌ ਪਵਾ ਲੈ।
ਨੌ ਨੌ ਆ ਜਾ।
ਚੱਲ ਇਹਦਾ ਕੱਢ ਕੱਢ ਪੀਛੀ ਡੰਡਾ। ਇਹ ਕੀ ਜਾਣੂ
ਉਸਤਾਦ, ਗੱਲ ਪਤਾ ਕੀ ਆ?
ਹਾਂ।
ਚੰਦ ਦਾ ਕਹਿਣਾ ਤਾਂ ਆਪਾਂ ਮੋੜ ਨਹੀਂ ਸਕਦੇ।
ਮੋੜ ਨਹੀਂ ਸਕਦੇ।
ਨਾ ਉਹ ਬੰਦੇ ਦੇ ਯਾਰ ਪੈਸੇ ਕਿਸੇ ਪਾਸੇ।
ਠੀਕ ਆ।
ਠੀਕ ਆ।
ਹੂੰ।
ਟਾਈਮ ਉਹਨਾਂ ਨੇ ਦੇਤਾ, ਅੱਜ ਲੱਤਾਂ ਬਾਹਾਂ ਸਾਰਾ ਕੁਝ ਤੋੜ ਦਾਂਗੇ, ਪਰਵਾਹ ਨਾ ਮੰਨ ਹੁੰਦੀਆਂ।
ਉਹ ਆਪਾਂ ਬੈਂਗਣਾ ਦੇ ਬੂਟੇ ਵਾਂਗੂ ਝਾੜ ਦਾਂਗੇ ਯਾਰ, ਤੂੰ ਪਰਵਾਹ ਕੀ ਕਰਦਾਗਾ?
ਬਸ ਆ ਮਾੜੀ ਜਿਹੀ ਤਣ ਕੇ ਰੱਖ।
ਇਹ ਤਾਂ ਤਣਕੇ ਆ, ਇਹ ਤਾਂ ਜਮਾ ਲੋੜ ਕਰੀ ਹੋਈ ਹੈ।
ਬੈਲੀ ਬੰਦਾ ਉਹ ਵੀ ਊਂ ਨਾ ਬੁੰਡ ਤੇ ਖਾ ਲਈਏ।
ਨਾ ਨਾ ਨਹੀਂ, ਤੂੰ ਬੇ ਬੇਫਿਕਰਾ ਰਹਿ।
ਹੈਂ, ਤੂੰ ਤਾਂ ਮੇਰੀ ਕਟਾਉਣੀ ਐ।
ਉਹ ਆਪਾਂ ਤਾਂ ਨਾ ਨਾ ਬੈਂਗਣਾ ਦੇ ਬੂਟੇ ਵਾਂਗੂ ਝਾੜ ਦਾਂਗੇ ਬੰਦੇ ਨੂੰ ਆਪਾਂ, ਪੱਕੀ ਗੱਲ ਆ।
ਪੱਕੀ ਗੱਲ ਐ? ਬਸ ਪਰਵਾਹ ਨਾ ਮਰਨ, ਫਿਰ ਆ ਜਾ ਤੁਰਿਆ।
ਚਲੋ ਜੀ।
ਹਾਂ ਉਸਤਾਦ, ਮੇਰੀ ਸੁਣ ਲੈ ਗੱਲ।
ਹਾਂ ਜੀ। ਹਾਂ।
ਇੱਕ ਚਲਾਉਣ ਲੱਗਾ ਘੋਲ ਨਾ ਕਰੀ, ਇਹਦਾ ਘੋ ਘੋੜਾ ਅੜਦਾ ਇਹਦਾ ਤੇ ਆਪਦਾ
ਹਾਂ ਜੀ। ਨਹੀਂ ਘੋਲ ਕਰ, ਨਹੀਂ ਕਰਦਾ ਘੋਲ ਚਲਾਉਣ ਲੱਗਾ। ਇਹਦਾ ਕੋਈ ਗੱਲ ਨਹੀਂ, ਘੋੜਾ ਦਾ ਕੋਈ ਗੱਲ ਨਹੀਂ, ਆਪਣੇ ਕੋਲ ਹੀ ਹੈ ਇਹ, ਪਹਿਲੇ ਸੈੱਟ ਹੀ ਹੈ ਇਹ ਤਾਂ।
ਪਹਿਲਾਂ ਹੀ ਸੈੱਟ ਕਰ ਲੈ। ਹਾਂ, ਤੇਰੇ ਉਧਰ ਬਾਣ ਚੋਂ ਆਈਏ ਤਲਕ ਦੇ ਬੁੰਡ ਛਲੀਂਦੀ ਆਵੇ।
ਨਾ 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 ਬਾ ਤੇਰੇ ਪਰਵਾਹ ਹੀ ਨਾ ਮੰਨ ਤੂੰ।
ਆ ਟੱਪ ਜਾਏਗਾ?
ਹੈਂ?
ਆਹ ਟੱਪ ਜਾਏਗਾ?
ਹਾਂ ਟੱਪ ਜੂ।
ਟੱਪ ਕਾ ਫਿਰ।
ਲੈ ਟੱਪ ਜੂ। ਹਾਂ ਆ ਤੇਰੇ ਤੇ ਹੋਰ ਹੋਰ ਹੋ ਜੋ ਹੈ ਹੋਇਆ ਕੀ ਆ ਜੀ?
ਹੈਂ, ਤੂੰ ਤਾਂ ਜਵਾਨ ਪਿਆ ਹਨਾ। ਭੁੱਕੀ ਭੱਕੀ ਆਈ ਆ?
ਹੈਗੀ ਐ, ਹੈਗੀ ਐ, ਖਵਾ ਦਾਂਗੇ।
ਹੈਂ, ਖਵਾ ਦੇ। ਕਦੋਂ?
ਕਿਹੜਾ ਉਹ ਕੰਮ ਤਾਂ ਕਰ ਲਈਏ।
ਹਾਂ ਵੀ ਨੇੜੇ ਆ ਗਿਆ ਤੇ ਹੁਣ ਚੱਲੀਏ।
ਅੱਛਾ।
ਤੇ ਮੇਰੀ ਗੱਲ ਸੁਣ ਲੈ, ਬੰਦਾ ਪਿਆ ਉਹ ਦੇਖ ਲੈ,
ਹਾਂ। ਅੱਛਾ। ਕੋਈ ਨਹੀਂ, ਫਿਰ ਟਕਿਆਈ ਨਾ ਹੌਲੀ ਹੌਲੀ ਚੱਲਾਂਗੇ।
ਤੇ ਮੂੰਹ ਮਾ ਬੰਨ ਲਾ, ਸਿਆਣ ਆ ਜਾਂਦੀ ਆ ਬੰਦੇ ਦੀ।
ਬੰਦੇ ਦੀ ਮੂੰਹ ਤਾਂ ਬੰਨ ਲੈਣਾ ਮੈਂ, ਮੂੰਹ ਬੰਨ ਲੈਣਾ, ਮੂੰਹ ਤਾਂ ਬੰਨ ਲੈਣਾ।
ਹੈਂ, ਬੰਨ ਲਾ ਬੰਨ ਲਾ। ਐਂਦੀ ਆ ਐਂਦੀ ਉਧਰੋਂ ਤਾਂ ਸਾਹਮਣੇ ਬੁੰਡ ਤੇ ਖਾ ਲਾਂਗੇ।
ਐਂਦੀ ਆ ਮੈਂ। ਹਾਂ ਨਾ ਨਾ ਟਕਿਆਈ ਨੂੰ ਪਤਾ ਭੱਜ ਵੀ ਨਾ ਜਾਵੇ ਕਿਤੇ।
ਮੈਂ ਤਾਂ ਤੇ ਤੂੰ ਆਪਦੀ ਗੋਲੀ ਗੋਲੀ ਖਾ ਲਾ, ਮੈਂ ਤਾਂ ਤੇਰੇ ਹੀ ਡਰ ਰਹਿੰਦਾ ਕਿਧਰ ਦੌਰਾ ਪੈ ਜੇ।
ਗੋਲੀ ਤਾਂ ਮੈਂ ਖਾ ਲੈਣਾ, ਮੈਂ ਕੱਢ ਲਈ ਗੋਲੀ ਤਾਂ, ਗੋਲੀ ਤਾਂ।
ਬਸ ਮੇਰੀ ਗੱਲ ਸੁਣ, ਜੇ ਆਪਾਂ ਇਹਨੂੰ ਕੁੱਟਤਾ ਨਾ ਆਪਣੀ ਵਡਿਆਈ ਵਧੂ, ਫੇਰ ਨੀ ਪੁਲਿਸ ਹੱਥ ਪਾਉਂਦੀ।
ਹਾਂ। ਹਾਂ। ਅੱਛਾ, ਇਹਨੂੰ ਤਾਂ ਆਪਾਂ ਕੁੱਟ ਦਾਂਗੇ ਫਿਰ।
ਪਿਛਲਾ ਰੌਲਾ ਜਿਹਾ ਜਿਹੜਾ ਉਹਦੇ ਕਰਕੇ ਫਿਰ ਹੁਣ ਤਾਂ ਆਪਾਂ ਨੂੰ ਪੁਲਿਸ ਲੱਭਦੀ ਆ।
ਹਾਂ, ਹੌਲੀ ਹੌਲੀ ਚੱਲ ਫਿਰ, ਭੱਜ ਵੀ ਨਾ ਜਾਵੇ।
ਓਏ
ਹਾਂ ਓਏ ਹੌਲੀ ਹੌਲੀ ਚੱਲ, ਹੌਲੀ ਹੌਲੀ ਚੱਲ।
ਹੌਲੇ, ਹਾਂ ਜਮਾ ਹੌਲੇ, ਇਹ ਲੰਗੜਾ ਹੀ ਆ ਬੰਤ।
ਬੰਦਾ ਪਿਆ ਚੁੱਪ ਕਰਕੇ। ਬੰਤ ਭੱਜਿਆ ਨਹੀਂ ਜਾਂਦਾ ਇਹ ਤੋਂ, ਨਹੀਂ ਭੱਜਿਆ ਜਾਂਦਾ।
ਹੈਂ, ਓਏ ਊਂ ਇਹਦਾ ਨਾਂ ਬੰਤ ਲੰਗੜਾ।
ਅੱਛਾ ਅੱਛਾ।
ਹਾਂ ਤੂੰ ਖੜ ਜਾ, ਬੰਦੂਕ ਤਾਂ ਤਨ ਲੈ, ਤੋਂ ਬਾਅਦ ਚੁੱਤੜਾ ਚ ਲੈਣੀ ਐ।
ਲੋਕ ਤਾਂ ਲੋਕ ਤਾਂ ਤਣ ਲਈ।
ਇੱਥੇ ਰੱਖ, ਇੱਥੇ ਇੱਥੇ। ਤੂੰ ਰਫਲ ਰੱਖੀ ਉੱਤੇ, ਮੈਂ ਉੱਤੋਂ ਡੇਗੂੰਗਾ, ਇਹਦੀ ਲੱਤ ਤੇ ਦਾ ਵੀ ਦੇਣੀ ਐ।
ਚੰਗਾ ਚੰਗਾ।
ਪਹਿਲਾਂ ਰਾੜ ਪਈ ਇਹਦੀ ਲੱਤ 'ਚ, ਬੁੰਡ 'ਚ ਲੈਣੀ ਐ, ਇੱਥੇ ਰੱਖ।
ਚੁੰਬੜ ਜਾ ਭੈਣ ਦੀ
ਬੜ ਜਾ।
ਓਏ ਤੁਹਾਡੀ ਉਹ ਭੈਣ
ਲੱਤ ਤੇ,
ਉਹ ਲੱਤ
ਨੂੰ
ਲੱਤ ਤੇ।
ਤੇਰੀ ਉਹ ਅੱਡਾ ਆ ਜਮਾਈ ਮੱਲਾ ਊਂ ਬਾਦ ਪਊਗਾ। ਇਹਨੂੰ ਕੀ ਹੋ ਗਿਆ? ਮੱਲਾ ਦੌਰਾ ਪੈ ਗਿਆ ਯਾਰ ਇਹਨੂੰ। ਤੋਦੇ ਬੈਲ ਪੁਣੇ ਦੇ ਭੈਣ ਦੇ ਲੰਨ ਨੂੰ ਪਾਣੀ ਪੂਣੀ ਪਿਆ ਦਈਏ, ਊਂ ਕਤਲ ਪਊਗਾ ਗਲ। ਤੂੰ ਭਾਂਡਾ ਦੇਖੀ ਓਏ ਨਾਲ ਦਾ ਕਿਹੜਾ ਓਏ ਮੁੜਿਆ, ਲੈ ਜਾ ਬੈਲੀ ਨੂੰ।
ਉਹ ਬਾਬਾ ਮਾਰੀ ਨਾ, ਮਾਰੀ ਨਾ,
ਓ ਹੈਂ ਓਏ ਪ੍ਰਾਹੁਣੇ ਮਾਰੂੰਗਾ ਕਿਆ, ਚੱਕ ਲੈ ਨੂੰ, ਡਿੱਗਿਆ ਪਿਆ।
ਖੜ ਜਾ।
ਲੈ ਓ ਛੇਰਾ, ਉਹ ਦੰਦਲ ਤਾਂ ਨਹੀਂ ਪੈ ਗਈ ਓਏ?
ਜਾਣ ਜਾਣ ਕੇ ਕਰਦਾ
ਨਹੀਂ ਨਹੀਂ ਨਹੀਂ, ਆ ਦੌਰਾ ਪੈ ਗਿਆ, ਦੌਰਾ ਪੈ ਗਿਆ ਸੀ
ਹੈ।
ਜਾਣ ਕੇ ਭੈਣ ਦਾ ਫੁੱਦਾ ਕਰਦਾ ਆਪਦੀ ਦਾ ਦੌਰਾ ਪੈ ਗਿਆ ਇਹਨੂੰ ਦੇਖ ਕੇ ਬੰਦੇ।
ਦਰ। ਓ ਯਾਰ,
ਆ ਤਾਂ ਦੇ ਦੇ।
ਓਏ ਓਏ ਅਸੀਂ ਤਾਂ
ਇਹ ਗੁੰਡ ਚ ਲੈਣੀ ਆ ਭੈਣ ਦੇ ਲੰਨੋ ਫਿਰ ਬਣੇ ਫਿਰਦੇ ਹੋ ਬੈਲੀ ਤੇ ਦੌਰੇ ਤੁਹਾਨੂੰ ਪਈ ਜਾਂਦੇ ਆ।
ਉਹ ਗਲਤੀ
ਓਏ ਅਸੀਂ ਤਾਂ ਬੰਦਾ ਹੋਰ ਮਾਰਨਾ
ਨਾ
ਹਾਂ
ਸੀਗਾ ਤੇ ਤੂੰ ਹੈਂ, ਅਸੀਂ ਤਾਂ ਬੰਦਾ ਹੋਰ ਮਾਰਨਾ ਸੀ, ਅਸੀਂ ਤਾਂ
ਹੁਣ ਨਾ ਫੁੱਦੀ ਨਾ ਤੁਸੀਂ ਮੈਨੂੰ ਮਾਰਨ ਆਏ ਹੋ
ਹੋਰ ਮਾਰਨਾ ਸੀ ਭੁਲੇਖੇ ਨਾਲ, ਭੁਲੇਖੇ ਨਾਲ।
ਭੁਲੇਖੇ ਨਾਲ ਆ ਗਏ, ਭੁਲੇਖੇ ਨਾਲ ਆ ਗਏ ਅਸੀਂ ਤਾਂ।
ਤੇ ਫਿਰ ਇੱਥੇ ਕੀ ਲੌੜਾ ਫੜਨ ਆਏ ਹੋ ਬਾਬਾ ਨਾਲੇ ਹੋਰ?
ਤੂੰ ਤਾਂ ਬਾਬਾ
ਆ ਲੈ ਜਾਓ ਚੋਦੇ ਬੈਲ ਪੁਣੇ ਦੇ, ਦੌਰੇ ਤੁਹਾਨੂੰ ਪਈ ਜਾਂਦੇ ਭੈਣ ਦੀ ਫੁੱਦੀ, ਬੰਦੇ ਮਾਰੋਗੇ।
ਆ ਤਾਂ ਦੇ ਦੇ। ਆ ਜਾ ਭੈਣ ਦਾ ਨੰਨਾ ਪਿੱਛੇ ਹੀ ਮੁੜਿਆ ਬੰਦਾ ਕਿਤੇ।
ਓਏ ਅਸੀਂ ਤਾਂ
ਗਲਤੀ ਹੋ ਗਈ। ਹੋਰ ਹੋਰ ਮਾਰਨਾ ਸੀ ਬਾਹਰਲੇ ਪਿੰਡ ਦਾ।
ਪਹਿਲਾਂ ਨਸ਼ਾ ਨੁਸ਼ਾ ਖਾ ਲਿਆ ਕਰੋ, ਹੋਰ ਤਾਂ ਕਿਸੇ ਕਿਤੇ ਲੌੜਾ ਨਾ ਪੱਟ ਦਿਓ ਤੁਸੀਂ। ਵਗ ਜਾਓ, ਬੁੰਡ ਚ ਦੇ ਦੂੰ ਮੈਂ ਖੁੰਡਾ ਸਾਲੇ ਬੈਲ ਪੁਣੇ ਦੇ। ਭੈਣ ਦੀ ਫੁੱਦੀ ਬੰਦ ਆ ਇਹ
ਤੈਨੂੰ ਕੀ ਹੋ ਗਿਆ ਸੀ?
ਮੈਨੂੰ ਤਾਂ ਦੌਰਾ ਪੈ ਗਿਆ ਸੀ, ਮੇਰੇ ਕੋਲ ਤਾਂ ਅੱਜ ਸਰਨੇਚਰ ਹੈ ਨਹੀਂ ਸੀਗੇ।
ਤੇ ਪਹਿਲਾਂ ਭੈਣੀ ਵਾਲਾ
ਫੁੱਦੀ ਬਣੇ ਫਿਰਦੇ ਆ ਬੈਲੀ।
ਉਹ ਉਹ ਮੈਂ ਪੁੱਛਿਆ,
ਮੈਂ ਉੱਥੇ ਪੁੱਛੀ ਜਾਂਦਾ
ਮੈਂ ਜਾਉਂਗੇ ਤੁਸੀਂ ਭੈਣ ਦੇ ਲੰਨੋ, ਪਹਿਲਾਂ ਦਵਾਈ ਬੂਟੀ ਤਾਂ ਲੈ ਲਓ।
ਕਹਿ ਗਿਆ ਸੀ ਬਈ ਚੱਲ ਬਈ ਚੱਲ ਕੋਈ ਗੱਲ ਨਹੀਂ ਵੀ ਹੈਂ, ਮੈਨੂੰ ਐ ਸੀ ਚੱਲ ਜੂਗਾ, ਮੇਰੇ ਕੋਲ ਤਾਂ ਸਰਨੇਚਰ ਹੋਰ ਮੈਨੂੰ ਤਾਂ ਐ ਸੀ ਮਾੜਾ ਗਾ, ਉਹ ਤਾਂ ਬੰਦਾ ਹੀ ਬਾਹਲਾ ਤਕੜਾ ਗਾ।
ਤੈਨੂੰ ਐਸੀ ਮਾੜਾ ਬੰਦਾ ਹੈ ਨਾ ਤਗੜਾ, ਮੈਨੂੰ ਵੀ ਮੈਨੂੰ ਚਲਾ ਕੇ ਮਰਿਆ।
ਅੱਛਾ,
ਹਾਂ ਆ ਜਾ ਹੁਣ ਆਪਾਂ ਆਪਦੇ ਰਾਹ ਲੱਗੇ। ਚੰਦੋਰਾਂ ਨੂੰ ਕੀ ਮੂੰਹ ਦਿਖਾਵਾਂਗੇ
ਚੰਦੋਰਾਂ ਨੂੰ ਮੂੰਹ ਦਿਖਾਵਾਂਗੇ ਵੀ ਗਏ ਸੀ ਅਸੀਂ ਕੁੱਟਣ, ਦੌਰਾ ਪੈ ਗਿਆ, ਦੌਰਾ ਪੈ ਗਿਆ ਵੀ।
ਹੈਂ? ਹੁਣ ਸਿਗਨੇਚਰਾਂ ਦਾ ਹੱਲ ਕਰਾਂ।
ਹਾਂ, ਹੱਲ ਕਰ ਸਨੇਚਰਾਂ ਦਾ, ਮੈਥੋਂ ਨਹੀਂ ਐ ਤੁਰਿਆ ਜਾਂਦਾ।
ਆ ਜਾ ਆ ਜਾ।
ਭੈਣ ਚੋਦੀ ਚੰਦ ਹੋਰਾਂ ਦੀ ਬਾਹ ਤਾਂ ਮੈਨੂੰ ਉਹਨਾਂ ਨੂੰ ਫੋਨ ਲਾਉਂਦੇ ਵੀ ਬੰਦੇ ਸੱਦ ਕੇ ਮੈਨੂੰ ਮਰਵਾਉਂਦੇ ਹੋ ਤੁਸੀਂ। ਮੈਂ ਕਰਦਾ ਗੱਲ ਨਹੀਂ ਗੜਾ ਲੈਣ ਦੀ ਭੈਣ ਨੂੰ ਵੀ ਇਹ ਮੈਨੂੰ ਕੋਈ ਮਾਰ ਜਾਂਦਾ ਇੱਥੇ ਜ਼ਿੰਮੇਦਾਰ ਕੌਣ ਸੀ? ਕੋਈ ਮੈਂ ਕਰਦਾ ਗੱਲ। ਫੋਨ ਚ ਆ ਭੈਣ ਦੇ ਯਾਰ ਦਾ ਕੀ ਬੋਲੀ ਜਾਂਦਾ।
ਹੈਲੋ।
ਹੈਲੋ,
ਹੈਲੋ,
ਆ ਪਾਲੀਆ ਬੋਲਦਾ
ਹਾਂ,
ਨਾ? ਤੁਸੀਂ ਮੈਨੂੰ ਬੰਦੇ ਸੱਦ ਕੇ ਮਰਵਾਉਂਦੇ ਹੋ ਭਾਈ, ਮੈਂ ਤੁਹਾਡਾ ਕੀ ਦੇਣਾ?
ਕਿਹੜੇ ਬੰਦੇ?
ਆ ਜਿਹੜੇ ਬੰਦੇ ਇੱਥੇ ਦੋ ਮੈਨੂੰ ਮਾਰਨਾ ਪਏ ਖੇਤ ਸੁੱਤੇ ਪਏ ਨੂੰ,
ਸਾਨੂੰ ਕੀ ਪਤਾ ਕੌਣ ਬੰਦੇ, ਕੀ ਗੱਲ ਕਰਦਾ ਤੂੰ?
ਪਤਾ ਕਿਉਂ ਨਹੀਂ ਮੈਨੂੰ ਤੁਸੀਂ ਬੰਦੇ ਭੇਜੇ? ਲੈ ਮੈਂ ਸਾਰਾ ਕੁਝ ਹੀ ਜਾਣਦਾ।
ਬੰਦ ਕੌਣ ਆ? ਬੰਤ ਆ ਬਾਬਾ। ਬੰਤਾ ਪੰਜਾ ਗੱਲੇ ਗਾਦੀ ਜੇ ਗਾਨੀ ਫੋਨ ਟੈਲੀਫੋਨ ਕੱਟ ਪੜੇ ਜਾ ਕਿਹੜੇ ਬੰਦੇ ਕਹਿੰਦਾ।
ਐ ਐ ਕਿਵੇਂ ਟੈਲੀਫੋਨ ਕੱਟ? ਮੈਂ ਦਾਵਾ ਕਰਦਾ, ਥਾਣੇ ਜਾਣਾ, ਮੇਰੇ ਸੱਟਾ ਮਾਰ ਕੇ ਖੇਤ ਪਏ ਦੇ।
ਤੂੰ ਦਾਵਾ ਕਾਹਦਾ ਕਰ ਦੇਗਾ? ਸਾਡੇ ਇਹ ਗੱਲ ਨਹੀਂ ਬਾਤ ਨਹੀਂ ਯਾਰ।
ਗੱਲਬਾਤ ਕਿਉਂ ਨਹੀਂ? ਮੇਰੇ ਬੰਦੇ ਸੱਟਾਂ ਮਾਰ ਕੇ ਤੁਸੀਂ ਬੰਦੇ ਭੇਜੇ ਆ ਵੀ ਖੇਤ ਪਿਆ, ਹੋਰ ਕਿਸੇ ਨੂੰ ਕੀ ਪਤਾ ਮੇਰਾ ਵੀ ਮੈਂ ਖੇਤ ਆ ਅੱਜ।
ਯਾਰ ਬੰਤ ਛਕੇ ਸਕੇਲੇ ਚਾਚੇ ਤਾਇਆਂ ਦੇ ਪੁੱਤ, ਸਾਨੂੰ ਬੰਦਿਆਂ ਦੀ ਕੀ ਲੋੜ ਹੈ ਯਾਰ?
ਮੈਨੂੰ ਪਤਾ ਤੁਸੀਂ ਸੀਆਈਡੀ ਦਿੱਤੇ, ਦੇਖੋ ਕਿਸੇ ਨੂੰ ਕੋਈ ਪਤਾ ਨਹੀਂ ਸੀ ਵੀ ਅੱਜ ਮੈਂ ਖੇਤ ਗਿਆ, ਤੁਸੀਂ ਮੇਰੇ ਕੋਲੇ ਬੜਾ ਤੜਕੇ ਆ ਗਏ ਤੇ ਤੁਸੀਂ ਬੰਦੇ ਭੇਜੇ ਆ।
ਮੈਂ ਤੈਨੂੰ ਦੱਸਾਂ ਗੱਲ ਭਾਈ, ਜਿਨ੍ਹਾਂ ਦੇ ਘਰੇ ਇੱਜ਼ਤ ਨੂੰ ਪੈਂਦਾ ਗੈਲੋ ਕਹਿੰਦੇ ਬੰਦੇ ਭੇਜਿਆ ਮਿਹਰ ਸਿੰਘ ਹੋਰਾਂ ਨੇ।
ਉਹਨਾਂ ਨੇ ਭੇਜੇ ਹੋਣਗੇ।
ਐ ਨਹੀਂ ਭੇਜਿਆ ਯਾਰ ਉਹਨਾਂ ਨੇ, ਮੈਂ ਤਾਂ ਥਾਣੇ ਜਾਣਾ ਯਾਰ।
ਜਦ ਉਹਨਾਂ ਦੇ ਜਦੋਂ ਘਰੇ ਵੜਦਾ ਤੂੰ ਇੱਜ਼ਤ ਇੱਜ਼ਤ ਹੌਲਾ, ਤੂੰ ਤਾਂ ਅਗਲਾ ਬੰਦੇ ਮਦਬਾਊਗੀ, ਹੋਰ ਕੀ ਕਰੂ ਤੈਨੂੰ? ਮੈਂ ਜੋ
ਕਿਹੜਾ ਭੈਣ ਚੋਦ ਕਹਿੰਦਾ ਵੀ ਮੈਂ ਇੱਜ਼ਤ ਦਾ ਹੌਲਾ ਹੈ।
ਤੈਨੂੰ ਤੈਨੂੰ ਪਹਿ
ਤੈਨੂੰ ਜਦ ਸੁਨੇਹਾ ਨਹੀਂ ਲਾ ਕੇ ਗਏ ਭਾਈ ਤੈਨੂੰ ਵੱਢਣਗੇ।
ਤੈਨੂੰ ਪਹਿਲਾਂ ਸੁਨੇਹਾ ਕੀ ਲਾ ਕੇ ਗਏ ਅਸੀਂ?
ਸੁਨੇਹਾ ਲਾ ਕੇ ਮੈਂ ਪਤਾ ਨੀ, ਪੁਲਿਸ ਵਾਲੇ ਆਪੇ ਪੁੱਛ ਲੈਣਗੇ।
ਨਹੀਂ ਸਾਡੇ ਨਾਲ ਕਾਹਦੀ ਨਾਰਾਜ਼ਗੀ? ਸਾਨੂੰ ਪੁਲਿਸ ਕਾਹਦੀ ਪੁੱਛ ਲੂ ਯਾਰ? ਸਾਡੇ ਕਾਹਦੇ ਰਿਮਾਂਡ ਦਵਾਈ ਜਾਂਦਾ ਤੂੰ?
ਰਿਮਾਂਡ ਤਾਂ ਪੁਲਿਸ ਉਹਨਾਂ ਦੇ ਲਈ ਜਿਹੜੇ ਮੈਨੂੰ ਬੰਦੇ ਪਾਈ ਸੀ, ਮੈਂ ਬੰਦੇ ਜਾਣਦਾ, ਮੈਂ ਬੰਦੇ
ਜਿਹੜੇ ਬੰਦੇ ਪਾਇਆ ਦਾਵਾ ਕਰ ਤੂੰ ਅਣਪਛਾਤਿਆ ਚ ਲਿਖਿਆ ਯਾਰ, ਸਾਨੂੰ ਕੀ ਪਤਾ ਗੱਲਬਾਤ ਦਾ?
ਪਤਾ ਕਿਉਂ ਨਹੀਂ ਗੱਲਬਾਤ ਦਾ ਤੁਹਾਨੂੰ?
ਅਸੀਂ ਨਾ ਸਾਨੂੰ ਬੰਦੇ ਸਾ ਭੇਜ ਕੇ ਨਾ ਸਾਨੂੰ ਲੋੜ ਹੈ, ਅਸੀਂ ਕਾਹਦੇ ਬੰਦੇ ਭੇਜ?
ਅਸੀਂ ਗੱਲ 'ਚ ਨਹੀਂ, ਬਾਤ 'ਚ ਨਹੀਂ ਕਿਸੇ 'ਚ।
ਨਾ ਹੋ
ਗੱਲ ਤੇਰੀ ਬਾਤ ਨਹੀਂ, ਸਾਥੋਂ ਭਾਵੇਂ ਦੀ ਛਾਂ ਲੈ ਲੈ ਯਾਰ।
ਨਾ ਹੋ ਨਹੀਂ, ਹੁਣ ਬੰਦੇ ਭੇਜ ਕੇ ਕੀ ਮੇਰਾ ਲੌੜਾ ਪਟਾ ਤਾ ਤੁਸੀਂ?
ਅਸੀਂ ਭੇਜੀ ਨਹੀਂ।
ਅਸੀਂ ਭੇਜੀ ਨਹੀਂ, ਜੇ ਭੇਜੇ ਹੁੰਦੇ ਫੌਜੀ ਦੇ ਟੋਟੇ ਕਰਕੇ ਕੁੱਤਿਆਂ ਨੂੰ ਪਾ ਦਿੰਦੇ। ਮੇਰੇ ਕੋਲੇ ਬੰਦੇ ਬਹੁਤ ਖਤਰਨਾਕ ਨੇ।
ਉਹ ਹਾਂ ਦੇਖ ਲਈ ਮੈਂ ਖਰੋ ਤਾਂ ਪੰਜ ਦੀ ਪੁੱਜ ਦੌਰਾ ਪੈ ਪੈ ਤਾਂ ਇੱਥੇ ਡਿੱਗੀ ਗਏ ਯਾਰ।
ਆ ਮੈਥੋਂ ਮੈਂ ਤੈਨੂੰ ਦੱਸਾਂ, ਲਹੂ ਹੱਥ ਨਾ ਭਰਾ ਲਈ, ਸਾਡਾ ਚ ਗੱਲ ਚ ਲਾਗਾ ਦੇ ਕਰੀ ਗੈਲੋ ਕਹਿੰਦੇ ਦਾਵਾ ਕਰ
ਐ ਚੱਲੇ ਮੈਂ ਤਾਂ ਭਾਈ ਤੁਹਾਡੇ ਤੇ ਕਰੂ, ਤੇਰੇ ਤੇ ਪਾਲੇ ਤੇ।
ਸਾਨੂੰ ਬੰਦੇ ਸਾਨੂੰ
ਕਰੀ ਚੱਲ ਯਾਰ। ਮੈਨੂੰ ਕਿਹਾ ਗੁਰਦਿਆਲ ਹੋਰਾਂ ਦਾ ਕੰਮ ਆ ਜਾਂ ਡਰਾਈਵਰ ਹੋਰਾਂ ਦਾ, ਸਾਨੂੰ ਪ- ਪਤਾ ਜਦੋਂ ਉਹਨਾਂ ਨੇ ਕ- ਸਕੇ ਸਕੇਲਿਆ ਗੈਲੋ ਕੇ ਉਹਨਾਂ ਨੇ ਕੰਮ ਕਰਿਆ।
ਪਰ ਉਹਨਾਂ ਨੇ ਮੇਰਾ ਲਾਗਾ ਨਹੀਂ ਦੇਗਾ ਨਹੀਂ ਕਰਦੇ ਉਹਨਾਂ ਉਹਨਾਂ ਨੇ ਕਦੇ ਕਰਨੀ
ਤੇ ਗੁਰਦਿਆਲ ਹੋਣੋਂ ਕੋ ਗੈਲੋ ਦਾ ਜੇਠ ਲੱਗਦਾ ਯਾਰ, ਕੋ ਗੁਰਦਿਆਲ ਹੋਰੀ ਕਿਉਂ ਛੱਡਦੇ ਆ?
ਮੈਨੂੰ ਰੋਜ਼ ਉਹ ਹੱਸ ਕੇ ਬੁਲਾਉਂਦੇ ਆ ਯਾਰ।
ਐਵੇਂ ਬੁਲਾਉਂਦੇ ਮੈਨੂੰ ਗੁਰਦਿਆਲ ਨੇ ਤੇ ਡਰਾਈਵਰ ਨੇ ਕਿਹਾ, ਕਹਿੰਦੇ ਸਾਡੇ ਭਾਈ ਇੱਜ਼ਤ ਨੂੰ ਪੈਂਦਾ ਏ।
ਸਾਨੂੰ ਸਾਨੂੰ ਬਿਜਲੀ ਗੱਲ ਦਾ ਪਤਾ ਹੈ।
ਹਾਂ, ਗੁਰਦਿਆਲ ਨਿੰਮ ਤੇ ਬੈਠਾ ਜਿੱਦੇ ਤੂੰ ਤੂੜੀ ਵਾਲੇ ਚ ਲਈ ਆ।
ਕਿਹੜਾ ਭੈਣ ਚੋਦ ਕਹਿੰਦਾ
ਮੈਨੂੰ ਗੁਰਦਿਆਲ ਗੁਰਦਿਆਲ ਕਹਿੰਦਾ ਮੈਂ ਨਿੰਮ ਤੇ ਚੜਿਆ ਬੈਠਾ ਜਿਹਨੇ ਤੂੜੀ ਵਾਲੇ ਚ।
ਕਰਿਆ ਨੂੰ ਮੇਰੇ ਮੂੰਹ ਤੇ ਲਿਆ।
ਲ- ਮੈਨੂੰ ਮੂੰਹ ਤੇ ਕੀ ਲੋੜ ਹੈ? ਲਵੇਂ ਤੂੰ ਦੇਵੇ
ਹਾਂ,
ਤੂੰ ਭਾਈ ਮੈਂ ਜਾਂਦਾ ਸੀ ਤਾਂ ਧਿਆਨ ਨਹੀਂ ਸਿੱਖਿਆ।
ਗੈਲੋ, ਮੈਂ ਮੂੰਹ ਤੇ ਕਰਿਆ ਕਰੀ ਜਾਵਾਂ ਯਾਰ।
ਹਾਂ,
ਐਵੇਂ ਨਾ ਮੈਂ ਤੈਨੂੰ ਦੱਸਾਂ ਕਿਤੇ ਪੰਗਾ ਲੈ ਲਈ ਹੋਰ।
ਅਸੀਂ ਅ- ਸਾਨੂੰ ਬ-
ਮੈਂ ਤਾਂ ਮੈਂ ਤਾਂ ਭਾਈ ਥਾਣੇ ਜਾਊਂਗਾ, ਮੇਰੇ ਬੰਦੇ ਸੱਟਾਂ ਮਾਰ ਕੇ, ਠੀਕ।
ਗੱਲ ਸੁਣ,
ਥਾਣੇ ਕਾਹਦਾ ਜਾਏਗਾ ਯਾਰ? ਕੱਲ ਦੀ ਬਸ ਸਾਡੇ ਹੂੰ ਨਾ ਤਰੀ ਜਾਂਦੇ ਯਾਰ।
ਸਾਨੂੰ ਬ-
ਮੈਂ ਤਾਂ ਧਰੂੰਗਾ ਭਾਈ, ਨਾ ਧਰੂੰਗਾ।
ਇਹ ਤਾਂ ਫਿਰ ਤੂੰ ਅੱਜ ਸ- ਸਰਪੰਚੀ ਵੇਲੇ ਦਾ ਕਖਾਰ ਕੱਢਦਾ ਯਾਰ।
ਹਾਂ ਤਾਂ
ਸਾਨੂੰ ਬੰਦੇ ਭੇਜਣ ਦੀ ਲੋੜ, ਅਸੀਂ ਤਾਂ ਆਪ ਹੀ ਟੋਟੇ ਕਰ ਦਾਂਗੇ ਤੇਰੇ।
ਉਹ ਤੂੰ ਤਾਂ ਕਹਿੰਦਾ ਲੌੜਾ ਨਾ ਪੱਟ ਤੂੰ ਮੇਰਾ ਮੂੰਹ ਨਹੀਂ ਲੰਘ ਸਕਦੇ, ਮੂੰਹ ਤਾਂ ਮੂੰਹ ਨਹੀਂ ਲੰਘ ਸਕਦੇ।
ਅਸੀਂ ਆਪ ਤਾਂ ਹਰਿਆ ਵੱਢਣ ਗਏ, ਸਾਨੂੰ ਗੱਲ ਮੈਂ ਤਾਂ ਹਰਿਆ ਵੱਢਣ ਬਣੀਓ ਬੈਠਾ, ਘੰਟਾ ਹੋ ਗਿਆ ਤੇ ਟੈਲੀਫੋਨ ਲਾ ਛੱਡਿਆ ਯਾਰ।
ਕੱਟ ਯਾਰ ਫੋਨ ਪਰੇ। ਹਾਂ,
ਹਾਂ,
ਕੱਟ ਕੱਟ
ਮਰੀ ਜਾਂਦਾ ਤੂੰ ਐਵੇਂ।
ਤੁਸੀਂ ਮੇਰਾ ਮੂੰਹ ਨਹੀਂ ਲੰਘ ਸਕਦੇ।
ਫੋਨ ਪਰੇ ਯਾਰ।
ਉਹ ਚੰਗਾ ਯਾਰ, ਤੂੰ ਤਾਂ ਕਈ ਸਰ ਕਰਤੇ ਚੰਗਾ, ਐਵੇਂ ਮਰੀ ਜਾਂਦਾ। ਕੱਟੋ ਪਰੇ, ਮੈਂ ਭੰਨ ਦੂ ਇਹਨੂੰ।
ਹਾਂ।
ਕੱਚਾ ਗਿਆ ਓਏ।
ਕੱਟਿਆ ਗਿਆ ਉਹ।
ਲੈ ਯਾਰ ਬੰਦੇ ਭਾਈ ਦਾ ਕੁਛ ਹੋਈ ਨਹੀਂ ਉਹਨਾਂ ਤੋਂ ਫਿਰ।
ਮੁੜੇ ਹੁਣ ਹੋਰ ਭੈਣ ਦੀ।
ਗਮਜ਼ੂਰ ਹੋਣਾ ਤੋਂ ਭੈਣ ਭੈਣ ਤੋਂ ਤਾਂ ਤੁਸੀਂ ਲੱਤ ਬਾਂਹ ਤੋਂ।
ਨਾ ਤੂੰ ਤਾਂ ਕਹਿੰਦਾ ਸੀ ਬੰਦੇ ਹੀ ਬਾਹਲੇ ਤਕੜੇ ਆ ਉਹ।
ਬੰਦੇ ਤਾਂ ਖਤਰਨਾਕ ਥਾ ਕਿ ਮਾਰ ਕੇ ਸੱਟਾਂ ਯਾਰ। ਤਾਂ ਕਹਿੰਦਾ ਇੱਕ ਗੱਲ ਦੱਸਦਾ ਮੈਂ ਤੈਨੂੰ, ਮੈਨੂੰ ਐਂ ਲੱਗਦਾ ਤੱਤੇ ਘਾ ਬੋਲੀ ਜਾਂਦਾ, ਸਿਰ 'ਚ ਸੱਟਾਂ, ਬਚਦਾ ਨਹੀਂ ਹੈ।
ਕੀ ਸੱਟਾਂ ਹੈ? ਹੂੰ ਦੇਖੋ ਜੇ ਸਿਰ ਤੇ ਸੱਟ ਹੁੰਦੀ ਬੋਲਦਾ ਉਹ, ਬੋਲੀ ਤਾਂ ਕੜਕ ਕੜਕ ਜਾਂਦਾ ਯਾਰ ਉਹ।
ਇਹ ਠੋਕਤਾ ਬਾਈ, ਠੋਕਤਾ ਠੋ ਨਾ ਨਾ ਕਿਹੜਾ ਤੱਤੇ ਘਾ ਬੋਲੀ ਜਾਂਦਾ, ਠੋਕਤਾ ਉਹਨਾਂ ਨੇ, ਉਹ ਥੋੜੀ ਛੱਡ ਤੇ ਬੰਦਾ ਮਰੀ ਜਾਂਦਾ।
ਮੈਨੂੰ ਤਾਂ ਲੱਗਦਾ ਨਹੀਂ ਵੀ ਠੋਕਦਾ।
ਮੈਂ ਤੈਨੂੰ ਗੱਲ ਸੁਣ ਮੇਰੀ, ਮਾਛੀ ਗੇਬੋ ਵਿਆਹੀ ਸੀ ਆਪਣੇ ਤਾਈ ਦਲਬਾਰੇ ਨੂੰ ਰਾਜਸਥਾਨ, ਉਹਦੇ ਪੇਕਿਆ ਮੈਂ ਜਾਣਦਾ, ਤੇ ਉਹਨਾਂ ਕੋਲ ਚੌਧਰੀ ਹੋਰਾਂ ਕੋਲੇ ਟੱਪ ਚੱਲ।
ਹਾਂ। ਅੱਛਾ। ਠੀਕ ਹੈ। ਹਾਂ। ਆਪਾਂ
ਹਾਂ, ਤੇ ਪੁਲਿਸ ਪਊਗੀ, ਬੰਦਾ ਬਚਦਾ ਨਹੀਂ ਹੈ, ਘਰੇ ਨਹੀਂ ਜਾਈਦਾ ਤੁਰ ਕੇ, ਲੱਤ ਤੋੜਤੀ ਨਾਲੇ ਸਿਰ 'ਚ ਸੱਟਾਂ।
ਫਿਰ ਟੱਪ ਚੱਲ ਭੈਣ ਦੀ, ਫਿਰ ਤਾਂ ਟੱਪ ਚੱਲ ਬਾਬਾ ਓਏ।
ਜਦੋਂ ਬੰਦਾ ਐਕਸੀਡੈਂਟ ਹੋ ਤੱਤੇ ਕਾ ਬੋਲਦਾ ਨਾ, ਇਹ ਤੱਤੇ ਕਾ ਬੋਲਦਾ, ਗਮਜ਼ੂਰ ਹੋਰਾਂ ਨੇ ਸੱਟ ਮਾਰੀ ਇਹਦੇ, ਮੰਨ ਜਾ
ਹਾਂ। ਫਿਰ ਤਾਂ ਸਿੱਟ ਦਾਤੀ ਬੁੰਡ ਮਾਰ ਤੇ ਚੱਲ ਚੱਲ ਗਈ।
ਕਿ ਟੈਲੀਫੋਨ ਤੋਂ ਨਾ ਕੱਢ ਲੈ, ਬੋਲੀ ਜਾਂਦੀ ਮੈਂ ਪੁਲਿਸ ਪਊਗੀ।
ਉਹ ਨਹੀਂ ਐ ਕਿਵੇਂ ਕੱਢ ਲੈਣਗੇ ਜੇ ਫੋਨ ਹੀ ਕੱਟਿਆ ਹੋਇਆ ਦੇਖ।
ਨਹੀਂ ਉਹ ਬਚ ਰਹੂ ਵਿਚਾਰਾ ਯਾਰ ਕਿ ਮਾਰਤਾ ਹੂੰ,
ਹੁਣ ਐ ਕੀ ਪਤਾ ਯਾਰ ਆਪਾਂ ਨੂੰ ਕਿੰਨੀ ਕੁ ਸੱਟ ਹੈ।
ਮਰਨਾ ਜਾਵੇ ਯਾਰ,
ਗੱਲ ਕਰ ਬੋਲੀ ਤਾਂ ਜਾਂਦਾ, ਫਿਰ ਸੱਟ ਤਾਂ ਕਿੰਨੀ ਕਿੰਨੀ ਕੁ ਹੋਊ ਯਾਰ।
ਤੱਤੇ ਕਾ ਬੋਲੀ ਜਾਂਦਾ, ਮਰ ਨਾ ਜਾਵੇ ਭਾਈ ਦਾ।
ਉਹ ਐ ਕਿੱਧਰ ਮਰਦਾ ਯਾਰ ਜਦੋਂ ਬੋਲੀ ਜਾਂਦਾ।
ਮੈਨੂੰ ਲੱਗਦਾ ਮੁਸ਼ਕਲ ਹੀ ਬਚੇ।
ਜਦੋਂ ਆਪਾਂ ਉਹਨਾਂ ਨੂੰ ਮਾਰਨ ਨੂੰ ਨਹੀਂ ਆਖ, ਮੇਰੀ ਗੱਲ ਤਾਂ ਸੁਣ, ਉਹਨਾਂ ਨੂੰ ਮਾਰਨ ਨੂੰ ਨਹੀਂ ਆਖਿਆ ਸੀ ਆਪਾਂ, ਆਪਾਂ ਲੱਤ ਬਾਂਹ ਤੋੜਨ ਨੂੰ ਆਖਿਆ ਸੀਗਾ।
ਤੂੰ ਐਂ ਕਰ ਹੈਂ, ਹਾਂ
ਫਿਰ ਲੱਤ ਬਾਂਹ ਤੋੜ ਕੇ ਗਏ ਹੁਣ।
ਹਾਂ ਕੀ ਪਤਾ ਯਾਰ, ਉਹ ਸੁਭਾਅ ਵਾਲਾ ਪੈੜਾ। ਮੈਂ ਤੈਨੂੰ ਐਂ ਕਹਿਣਾ ਗੱਲ, ਫੋਨ ਕਰਾ ਕੇ ਚੇਅਰਮੈਨ ਤੋਂ ਥਾਣਾ ਬੰਨ ਲੈ, ਚੰਗਾ ਰਹਿਣਾ, ਨਹੀਂ ਬੁੜੀਆਂ ਨੂੰ ਪੁਲਿਸ ਕੁੱਟੀ ਜਾਊ।
ਹਾਂ। ਕਿੱਧਰ ਠਾਣਾ ਬੰਨਦੇ ਯਾਰ, ਤੂੰ ਚੱਲ ਐਂ ਕਰ, ਆਪਾਂ ਬਚਾ ਕਰ ਲੈ ਜਾਂ ਤਾਂ ਆਪਾਂ ਟੱਪ ਚੱਲ, ਤੇ ਜਾਂ ਫਿਰ ਗਲਤੀ ਨਾ ਆਈ ਵੀ ਅਸੀਂ ਤਾਂ ਬੰਦੇ ਭੇਜੇ ਹੀ ਨਹੀਂ।
ਮੰਨ ਗੱਲ ਮੇਰੀ ਹੈ, ਰਾਸਤਾ ਨੂੰ ਟੱਪ ਚ ਨਾ ਨਾ ਕਿਹੜਾ ਆਪਣੇ ਤੇ ਦਾ ਦਾ ਪੂਰੀ ਆਊ, ਰਾਸਤਾ ਨੂੰ ਟੱਪ ਚੱਲ, ਰਿਮਾਂਡ ਤੇ ਖਿੱਚੀ ਲੈ।
ਨਾ ਉਹਨੇ ਆਪਾਂ ਨੂੰ ਸਿੱਧੇ ਹੀ ਫੋਨ ਲਾ ਲਿਆ ਯਾਰ ਉਹਨੇ।
ਅਗਲੇ ਨੂੰ ਸ਼ੱਕ ਹੋ ਗਿਆ ਯਾਰ, ਉਹਨੂੰ ਪਤਾ ਵੀ ਇਹ ਬੰਦੇ ਖਰਾਬ ਆ, ਨਾ ਤਾਂ ਆਪਣੀ ਟਿਕਦਾ ਕਾਂਡ ਕੋਈ ਹੋਵੇ।
ਮੈਂ ਤੈਨੂੰ ਇੱਕ ਗੱਲ ਹੋਰ ਦੱਸਦਾ, ਕਿਤੇ ਉਹੀ ਨਾ ਨਾ ਲੈ ਗਏ ਹੁਣ ਆਪਣਾ।
ਅੱਗੇ ਗਮਜ਼ੂਰ ਹੋਈ ਉਹਨਾਂ ਨੂੰ ਕੀ ਲੋੜ ਆ ਨਾਂ ਲੈਣ ਦੀ, ਇਹਨੇ ਆਪ ਲਗਤਾ ਲਾਇਆ ਵੀ ਉਹ ਮਰ- ਵੀ ਆਪਣੇ ਪਤਾ ਇਹਨੂੰ ਵੀ ਇਹ ਛੱਡਦੇ ਨਹੀਂ ਹੈ।
ਹਾਂ। ਕੀ ਪਤਾ ਹੁੰਦਾ। ਹਾਂ।
ਮੰਨ ਜਾ ਗੱਲ, ਤੇਰਾ ਹਰਾ ਤਾਂ ਮਈਆਂ ਨੂੰ ਪਾ ਚਲੀ ਕਿਹੜਾ ਹੈ।
ਫਿਰ ਟੱਪ ਚੱਲ, ਮੈਂ ਤਾਂ ਕਹਿੰਦਾ ਭੈਣ ਦੀ ਬੁੰਡ ਜਾਵੇ ਹਰਾ ਜਾ, ਫਿਰ ਮੈਨੂੰ ਤਾਂ ਡਰ ਲੱਗੀ ਜਾਂਦਾ।
ਮੰਨ ਹਾਂ, ਕਿਹੜੇ ਆਉਂਦੇ ਹੋਵੇ, ਹਾਂ ਕਿਹੜੇ ਆਉਂਦੇ
ਹੈਂ? ਇਹ ਤਾਂ ਮੈਨੂੰ ਲੱਗਦਾ ਡਰਾਈਵਰ ਤੇ ਉਹ ਲੱਗਦੇ ਮੈਨੂੰ ਗੁਰਦਿਆਲ।
ਹੈ, ਇਹ ਕਿਵੇਂ ਆਉਂਦੇ ਆ ਕਿ ਗੱਲ ਪਹੁੰਚ ਗਈ।
ਦੇਖੋ।
ਚੱਲ ਐਂ ਕਰਦੇ ਆ ਫਿਰ, ਉਹ ਚੰਦ ਨੂੰ ਕਹਿੰਦੇ ਉਹਨਾਂ ਦਾ ਸਗਾ ਸਕੇਲਾ ਆਪਦਾ, ਉਹਨੂੰ ਕਹਿ ਦਿੰਦੇ, ਆਖਾਂਗੇ ਭਾਈ ਇਹਨੂੰ ਸਮਝਾ ਲਓ।
ਆਓ। ਹਾਂ, ਚੰਦ ਨੂੰ ਦੋ ਤਿੰਨ ਵਾਰੀ ਦਾ ਸੁਨੇਹੇ ਲਾਤੇ ਯਾਰ, ਪਤਾ ਨਹੀਂ ਕਹਿੰਦਾ ਹੀ ਹੈ ਕਿ ਨਹੀਂ ਕਹਿੰਦਾ ਉਹਨੂੰ ਯਾਰ।
ਕਿਆ ਤਾਂ ਹੋਣਾ ਯਾਰ, ਉਹਦੇ ਵੀ ਆਪਾਂ ਕਾ ਆਖੇ ਗਏ ਸੀ ਹਨਾ।
ਜੇ ਆਖਿਆ ਹੁੰਦਾ ਹੁਣ ਨੂੰ ਹਟ ਜਾਂਦਾ ਉਹ ਕੰਜਰ।
ਹਾਂ, ਪਰ ਇਹ ਤਾਂ ਗੱਲ ਠੀਕ ਹੈ ਤੇਰੀ।
ਕਿਤੇ ਚੰਦ ਨਾ ਨਾ ਰਲਿਆ ਵੇ, ਕਿਤੇ ਚੰਦ ਵੀ ਕਿਤੇ ਯਾਰ।
ਮੈਨੂੰ ਲੱਗਦੀ ਆ ਦੋਨੇ ਇੱਕੋ ਜਿਹੇ ਹੀ ਆ ਯਾਰ।
ਹੈ ਤਾਂ ਇਹ ਜੀ। ਚੱਲ ਭਾਈ ਤੇਰਾ ਕਹਿ ਦਿੰਦੇ ਆਪਣਾ ਤਾਂ ਸੁਨੇਹਾ ਲਾਉਂਦਾ ਆਹ ਹੱਕ ਬੰਦਾ।
ਚੱਲ। ਹਾਂ, ਵੀ ਆਪਦਾ ਇਹਨੂੰ ਭਾਈ ਕੰਟਰੋਲ ਕਰੋ ਇਹਦਾ।
ਹਾਂ, ਨਹੀਂ ਭਾਈ, ਅਸੀਂ ਫਿਰ ਇਹਨੂੰ ਥਾਣੇ ਠੂਣੇ ਫੜਾਵਾਂਗੇ ਤੇ ਜਾਂ ਭਾਈ ਅਸੀਂ ਆਪਦਾ ਕੋਈ ਨਾ ਕੋਈ ਕਰਾਂਗੇ।
ਮੈਂ ਤਾਂ ਕਹਿੰਦਾ ਆਪਾਂ ਆਪ ਡਾਂਗ ਫੇਰ।